ਹਾਏ ਹਾਏ, ਨੀ ਮੈਂ ਮਾੜੇ ਗਵਾਂਢ ਨੇ ਲੈ ਲਈ। ਇਹ ਤਾਂ ਐਡੀਆਂ ਕੰਜਰੀਆਂ ਨੇ, ਠੂ ਸਾਡੇ ਘਰੇ, ਠੂ ਸਾਡੇ ਘਰੇ, ਪਤਾ ਨਹੀਂ ਕਿ ਕੰਜਰੀਆਂ ਨੂੰ ਸਾਡੇ ਹੀ ਘਰ ਆਉਂਦਾ। ਮੈਂ ਤਾਂ ਲੈ ਲਈ ਇਹਨਾਂ ਨੇ ਮਾੜੇ ਗਵਾਂਢ ਨੇ। ਇੱਕ ਤਾਂ ਇਹ ਆਪਦਾ ਪੈਸਾ ਖੋਟਾ ਹੈ। ਜੇ ਇਹ ਚੱਜ ਦੀ ਹੋਵੇ, ਕਿਸੇ ਦੀ ਕੀ ਹਿੰਮਤ ਹੈ ਵੀ ਉਰੇ ਆ ਕੇ ਬੋਲ ਦੇਣ ਕੰਜਰੀਆਂ। ਮੇਰੇ ਪਿਓ ਦੀਆਂ ਰੰਨਾਂ ਇੱਥੇ ਆਉਂਦੀਆਂ ਨੇ ਚੜ ਚੜ ਕੇ। ਹਾਏ ਹਾਏ, ਕਿਸੇ ਨੂੰ ਕੀ ਪਤਾ ਸਾਡੇ ਰਾਜ ਦਾ ਭੈਣੇ।
ਸਹੀ ਹੈ ਨਾ, ਕਿਹੜਾ ਕਿਹੜ ਕਰਦੀ ਹੈ ਸੌਕਣ ਕੰਜਰੀਏ। ਮੈਨੂੰ ਪਤਾ ਲੱਗ ਜਾਂਦੇ, ਕੋਈ ਪ੍ਰੂਫ ਮਿਲ ਜਾਂਦੇ, ਫਿਰ ਦੇਖੀ ਤੇਰਾ ਕੀ ਹਾਲ ਕਰੂੰਗੀ ਤੇਰਾ। ਇੱਕੋ ਚੌਰਾ ਚੌਰੇ ਨੇ ਜਮਾ ਸ਼ਰਮ ਲਾ ਰੱਖੀ ਆ, ਜਮਾ ਹੀ ਸ਼ਰਮ ਨਹੀਂ ਹੈਗੀ ਮਾੜੀ ਮੋਟੀ। ਕੋਈ ਨਾ, ਦਊਂ ਤੈਨੂੰ ਲਾ ਕੇ ਪੂੜੇ ਅੱਜ ਮੈਂ ਨਾ ਦਊਂਗੀ ਆ ਬਣਾ ਕੇ ਡੱਕਾ ਤੈਨੂੰ। ਕੀ ਇਹਨਾਂ ਖਾਤਰ ਦਿਮਾਗ ਖਰਾਬ ਕਰਨਾਗਾ? ਗੰਦਰਾਮ ਕਰ ਲਾ, ਦੁਖੀ ਕਰਿਆ ਪਿਆ ਗਾ।
ਚਰਨੋ, ਕੀ ਹੋ ਗਿਆ?
ਕੁਝ ਨਹੀਂ ਹੋਇਆ, ਮੇਰੇ ਮੰਜੇ ਤੇ ਨਾ ਬੈਠ ਇੱਥੇ।
ਕੌਣ ਛਾਲ ਪੈਂਦਾ ਮੰਜੇ ਤੇ ਬੈਠਣ ਨੂੰ?
ਆ ਉੱਠ ਖੜ ਇੱਥੋਂ ਬਸ, ਆਦਾ ਕੰਮ ਕਰ ਲੈ ਕੋਈ।
ਕੀ ਹੋ ਗਿਆ? ਉਹ ਤਬੀ ਤਬਾਈ ਰਹਿਣੀ ਆ, ਨਾਲੇ ਪਾਣੀ ਛਿੜਕਿਆ ਉੱਥੇ ਮੈਂ ਤੈਨੂੰ ਵਾਸਤੇ ਠੰਡਾ ਕਰਿਆ ਤੈਨੂੰ।
ਮੈਨੂੰ ਲੋੜ ਨਹੀਂ ਠੰਡੀ ਹੋਣ ਦੀ, ਠੀਕ ਆ?
ਕੀ ਹੋ ਗਿਆ ਹੁਣ?
ਕਾਸੇ ਦੀ ਲੋੜ ਨਹੀਂ ਮੈਨੂੰ, ਆਪਦੀ ਜਾ ਵਗ ਜਾ ਇੱਥੋਂ, ਉੱਠ ਕੇ ਵਗ ਜਾ।
ਪੱਖਾ ਛੱਡਾਂ?
ਲੋੜ ਨਹੀਂ ਮੈਨੂੰ ਪੱਖਿਆਂ ਪੁੱਖਿਆਂ ਦੀ, ਠੀਕ ਆ? ਮੈਨੂੰ ਮੇਰੇ ਹਾਲ ਤੇ ਰਹਿਣ ਦੇ।
ਹੋ ਕੀ ਗਿਆ ਮੈਨੂੰ? ਗੱਲ ਕੀ ਹੋ ਗਈ ਹੁਣ ਐਡੀ ਛੇਤੀ?
ਤੈਨੂੰ ਨਹੀਂ ਪਤਾ ਕੀ ਹੋ ਗਿਆ, ਮੈਨੂੰ ਪੁੱਛਦਾ ਕੀ ਹੋ ਗਿਆ। ਮੈਨੂੰ ਤਾਂ ਕਿਤੇ ਲੈ ਕੇ ਨਹੀਂ ਗਿਆ ਬਾਜ਼ਾਰ ਘੁਮਾਉਣਾ।
ਫਿਰ ਤੂੰ ਤਿਆਰ ਹੋ ਜਾ, ਤੈਨੂੰ ਲੈ ਜਾਣਾ।
ਮੈਂ ਤਾਂ ਕਿਤੇ ਨਹੀਂ ਜਾਂਦੀ ਤੇਰੇ ਨਾਲ, ਤੈਨੂੰ ਦੱਸਤਾ ਹੁਣ ਮੈਂ।
ਲੈ,
ਹੁਣ ਤਾਂ ਮੈਂ ਤੇਰੇ ਨਾਲ ਇੱਕ ਪਾਸੇ ਹੀ ਕਰਨਾਗਾ ਬਸ।
ਐਡੀ ਕੀ ਗੱਲ ਹੋ ਗਈ? ਲੈ ਇੱਕ ਪਾਸਾ ਕਰਨਾ ਕਿ
ਬਸ ਦੱਸਤਾ, ਤੂੰ ਆਪਦੀ ਭਾਬੀ ਜੀ ਨੂੰ ਹੀ ਰੱਖ ਲੈ।
ਲੈ ਦੱਸ,
ਹਾਂ, ਤੈਨੂੰ ਦੱਸਤਾ, ਚਾਹੇ ਅੱਜ ਵਗ ਜਾ ਚਾਹੇ ਵਗ ਜਾ ਕੱਲ, ਮੈਂ ਤਾਂ ਰਹਿਣਾ ਹੀ ਨਹੀਂ ਹੈਗਾ। ਜਾ ਵਗ ਜਾ, ਉੱਠ ਖੜ ਇੱਥੋਂ, ਮੇਰੀਆਂ ਅੱਖਾਂ ਤੋਂ ਸਾਹਮਣੇ ਪਰੇ ਹੋ ਜਾ।
ਤਬੀ ਤਬਾਈ ਰਹਿੰਦੀ ਆ ਸਾਰਾ ਦਿਨ।
ਤਪੀ ਤਪਾਈ ਰਹਿੰਦੀ ਹੈਗੀ, ਹੋਰ ਕੋਈ ਕੰਮ ਨਹੀਂ ਹੈਗਾ। ਜੇ ਰੋਟੀ ਅਹ, ਲਾਉਣੀ ਆ ਜਾਂ ਚਾਹ ਪੀਣੀ ਆ ਉਦੋਂ ਚਰਨੋਂ ਦਿਸ ਜਾਂਦੀ ਆ। ਸੌ ਪੈਂਗਾ ਵੇਲੇ ਭਰਜਾਈ ਜੀ ਦਿਸਦੀ ਆ, ਭਾਬੀ ਜੀ। ਮਸੀ ਕਹੂ ਭਾਬੀ ਜੀ, ਲੈ ਦੱਸ, ਭਾਬੀ ਹੈਗੀ ਇਹਦੀ ਹੂਰ ਪਰੀ। ਹੂੰ, ਕਿੰਨਾ ਭੋਲਾ ਬਣਦਾ ਵੀ ਜਿਵੇਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਚਰਨੋਂ ਨੂੰ ਤਾਂ ਉਹੀ ਭੋਲੀ ਹੀ ਸਮਝਦਾਗਾ, ਐ ਨਹੀਂ ਜਾਣਦਾ ਹੈਗਾ ਵੀ ਜੇ ਤੁਸੀਂ ਡਾਹਣੀ ਡਾਹਣੀ ਹੋ ਨਾ, ਮੈਂ ਪੱਤੇ ਪੱਤੇ ਆ। ਵੱਡਾ ਬਣਿਆ ਫਿਰਦਾ, ਹੁਣ ਵਡਿਆਉਂਦਾ ਹੈਗਾ। ਚਾਹ ਪੀਣੀ ਹੋਊ, ਹੋਰ ਕੀ ਹੋਊਗਾ? ਹੁਣ ਜਾਊਗਾ ਭਾਬੀ ਜੀ ਕੋਲੇ, ਭਾਬੀ ਜੀ ਚਾਹ ਬਣਾ ਦਿਓ। ਉਹ ਉਦੋਂ ਕੁੜੀ ਆ ਹੋਣੀ ਜਰਕ ਦੇ ਕੇ ਬਣਾ ਕੇ ਦੇ ਦੂਗੀ। ਉਹ ਤਾਂ ਭਾਲਦੀ ਇਹੀ ਗੱਲਾਂ ਵੀ ਸਾਡੇ 'ਚ ਫਰਕ ਪੈਣਾ। ਭਾਬੀ ਜੀ ਕਾਹਨੂੰ ਆ, ਮੈਨੂੰ ਸਭ ਪਤਾ, ਇਹਨਾਂ ਦਾ ਰਿਸ਼ਤੇ ਹੋਰ ਆ ਕੋਈ। ਮੈਨੂੰ ਝਾੜਦੇ ਆ, ਮੈਨੂੰ ਦੱਸਦੇ ਆ ਵੀ ਹਾਂ ਵੀ ਤੈਨੂੰ ਕਾਹਨੂੰ ਪਤਾ ਕਾਸੇ ਦਾ। ਹੂੰ। ਹਾਂ, ਅੱਜ ਰੋਟੀ ਨਾਰ ਲਾ ਕੇ ਆਵਾਂ ਸੰਨੀਆਂ, ਆਪੇ ਕਰੂ ਮੇਰੇ ਬਾਪ ਦੀ ਰੰਨ। ਜਦੋਂ ਕਰੂਗੀ ਨਾ ਪਤਾ ਲੱਗੂਗਾ। ਕਹਿੰਦੀ ਰਹਿੰਦੀ ਆ, ਮੈਂ ਕੰਮ ਕਰਦੀ ਆ, ਮੈਂ ਕੰਮ ਕਰਦੀ ਆ। ਅੱਜ ਲੱਗੂ ਪਤਾ ਵੀ ਕੌਣ ਕੰਮ ਕਰਦਾ ਵਾ। ਚੱਲ ਨੀ ਚਰਨੋਂ, ਤੂੰ ਕੀ ਲੈਣਾ, ਅੱਗ ਖਾਣ ਅੰਗਿਆਰ ਹੱਗਣ। ਪੈ ਜਾ ਤੂੰ, ਆਰਾਮ ਕਰ ਲੈ ਪੈਂਦਾ।
ਲੈ ਲੈ, ਇਹ ਨਹੀਂ ਮੰਨਦੀ ਹੁਣ ਤਾਂ ਛੱਤਣੀ ਚੜ ਗਈ, ਔਖਾ ਹੀ ਮੰਨੂਗੀ ਹੁਣ ਇਹ। ਭਾਬੀ ਜੀ, ਭਾਬੀ ਜੀ,
ਕੀ ਹੋ ਗਿਆ ਭਾਜੀ?
ਤੁਸੀਂ ਚਾਹ ਬਣਾ ਲਓ ਫਿਰ, ਉਹਦਾ ਹੁਣ ਸੂਰੀਆ ਚੜਿਆ ਪਿਆ ਉਹਨੂੰ ਤਾਂ ਬਾਹਲਾ ਜ਼ਿਆਦੇ।
ਭਾਜੀ ਤੁਸੀਂ ਮੈਨੂੰ ਐਂ ਦੱਸੋ, ਮੇਰਾ ਕਸੂਰ ਕੀ ਹੈ ਜਿਹੜਾ ਇਹ ਬਿਨਾਂ ਮਤਲਬ ਤੋਂ ਬੋਲਦੀ ਰਹਿੰਦੀ ਹੈ? ਤੁਸੀਂ ਐਂ ਵੀ ਸਮਝੋ ਨਾ।
ਤੇ ਤੇਰਾ ਕੋਈ ਕਸੂਰ ਨਹੀਂ, ਸਾਰਾ ਕਸੂਰ ਹੀ ਇਹਦਾ ਹੈ। ਜਦੋਂ ਇਹ ਗੱਲ ਹੀ ਪੁੱਠੇ ਪਾਸੇ ਲੈ ਕੇ ਜਾਂਦੀ ਹੈ।
ਫਿਰ ਮਾੜਾ ਮੋਟਾ ਤਾਂ ਬੰਦੇ ਨੂੰ ਸਮਝਣਾ ਚਾਹੀਦਾ ਹੈ ਵੀ ਘਰ 'ਚ ਜਦੋਂ ਵੱਡਾ ਬੰਦਾ, ਇਹਨੂੰ ਨਹੀਂ ਕੰਮ ਨੂੰ ਕਹੂੰ, ਹੋਰ ਕਿਹਨੂੰ ਕਹੂੰ?
ਉਹ ਇਹਨੂੰ ਕਿਹੜਾ ਸਮਝਾਵੇ ਫਿਰ, ਕਿਹੜਾ ਸਮਝਾਵੇ ਇਹਨੂੰ? ਉਹ ਬੈਠੀ ਆ ਅੰਦਰ।
ਮਰ ਤਾਂ ਜਿਉਣਾ ਦੁੱਬਰ ਕਰਿਆ ਪਿਆ, ਇਹ ਕਾਂਡਣਾ ਕਮਾਂਡਣਾ ਕਰਿਆ ਪਿਆ, ਖੁਦ ਇੱਕ ਆਏ ਆਪ ਨੇ ਕਰਿਆ ਪਿਆ ਇਹਨੇ।
ਚੱਲ ਤੁਸੀਂ ਆਪਦਾ ਤੂੰ ਨਾ ਮਨ ਖਰਾਬ ਕਰ, ਤੂੰ ਚਾਹ ਬਣਾ ਮਾੜੀ ਜੀ, ਵਧੀਆ ਕਰੜੀ ਜੀ ਚਾਹ ਬਣਾ, ਮੇਰਾ ਤਾਂ ਮੂਡ ਖਰਾਬ ਕਰਤਾ।
ਬਣਾ ਲਾ ਲੂ, ਮੇਰੇ ਤੇ ਹੀ ਆ ਜਾਂਦੇ ਸਾਰੇ ਆਲੇ ਦਾਲੇ ਹੋ ਕੇ।
ਹੋਰ ਕੋਈ ਨਾ ਕੋਈ ਨਾ, ਚੱਲੀ ਚੱਲਣ ਦੇ, ਕੋਈ ਨਹੀਂ, ਪਰਵਾਹ ਨਾ ਕਰਿਆ ਕਰ ਤੂੰ। ਬੋਲੀ ਜਾਂਦੇ ਆ। ਚੱਲ ਕੋਈ ਨਹੀਂ, ਉਹਨੂੰ ਵੀ ਮਨਾ ਲਾਂਗੇ ਹੌਲੀ ਹੌਲੀ।
ਲੈ ਆਪ ਤਾਂ ਮਹਾਰਾਣੀ ਪੈ ਗਈ ਸਲਪੱਟੀ ਲੈ ਕੇ। ਜੇ ਮੈਨੂੰ ਉਹ ਨਾ ਕਹੇ ਨਾ, ਫਿਰ ਮੈਂ ਤਾਂ ਭੋਰਾ ਕੰਮ ਨਾ ਕਰਾਂ। ਮੈਨੂੰ ਤਾਂ ਫਿਰ ਉਹਦੇ ਆਖੇ ਲੱਗਣਾ ਪੈਂਦਾ ਵਿਚਾਰਾ। ਹੁਣ ਮੇਰਾ ਜੇਠ ਵੀ ਮੈਨੂੰ ਕੁਛ ਨਹੀਂ ਕਹਿੰਦਾ, ਹਰੇਕ ਚੀਜ਼ ਲਿਆ ਕੇ ਦਿੰਦਾ, ਇਹਦੇ ਵੀ ਆਖੇ ਲੱਗਣਾ ਪੈਂਦਾ। ਚੱਲ ਪਈ ਰਹਿਣ ਤੇ, ਆਪਾਂ ਨੇ ਕੀ ਲੈਣਾ। ਲਓ ਭਾਜੀ, ਚਾਹ ਪੀ ਲਓ।
ਲੈ, ਬਹਿ ਜਾ। ਭਾਬੀ ਜੀ, ਤੂੰ ਬਾਹਲਾ ਨਾ ਘਬਰਾਇਆ ਨਾ ਕਰ, ਤੇਰਾ ਬਲੱਡ ਹਾਈ ਹੋ ਗਿਆ ਫਿਰ ਤੈਨੂੰ ਚੱਕੀ ਫਿਰੂੰਗਾ।
ਭਾਜੀ ਮੇਰਾ ਕਿਹੜਾ ਬੋਲਣ ਨੂੰ ਜੀ ਕਰਦਾ, ਮੇਰਾ ਤਾਂ ਭੋਰਾ ਨਹੀਂ ਜੀ ਕਰਦਾ। ਜਦੋਂ ਮੇਰੇ ਹੁਣ ਪਿੱਛੇ ਪਈਏ ਰਹਿੰਦੇ ਪਈ ਰਹਿੰਦੇ, ਫਿਰ ਮੈਂ ਹੱਦ ਨੂੰ ਬੋਲਦੀ ਆ।
ਉਹ ਬਸ ਫਿਰ ਤੂੰ ਚੁੱਪ ਹੀ ਰਿਹਾ ਕਰ ਮਾੜਾ ਮੋਟਾ, ਜਿੰਨਾ ਕੁ ਵੀ ਇਹ ਨਾ ਚੁੱਪ ਰਿਹਾ ਜਾਂਦਾ ਉਨਾ ਹੀ ਚੁੱਪ ਰਹਿ ਜਾ। ਇਹਦਾ ਤਾਂ ਪਤਾ ਹੀ ਨਹੀਂ ਕਿੱਥੋਂ ਬੋਲੇ, ਇਹਦਾ ਐ ਨਹੀਂ ਪਤਾ ਵੀ ਕੀ ਬੋਲੀ ਜਾਂਦੀ ਹੋਊ ਅੰਦਰ। ਮੈਨੂੰ ਮੈਂ ਮਾੜਾ ਜਿਹਾ ਚਾਹ ਨੂੰ ਕਹਿਤਾ, ਚਾਰੇ ਚੱਕ ਕੇ ਆਈ। ਲੈ ਕੋਈ ਗੱਲ ਹੈ ਯਾਰ, ਮੈਂ ਦੇਣਾ ਯਾਰ ਕੁਛ ਕਿਸੇ ਦਾ, ਮਾੜੀ ਮੋਟੀ ਗੱਲ ਤਾਂ ਬੰਦਾ ਸਮ- ਸਹਾਰ ਲੇ।
ਉਹ ਤਾਂ ਗੱਲ ਭਾਜੀ ਤੁਹਾਡੀ ਵੀ ਠੀਕ ਆ, ਹੁਣ ਕੀ ਕਰੀਏ, ਟਾਈਮ ਪਾਸ ਤਾਂ ਕਰਨਾ।
ਮੈਂ ਤਾਂ ਦੋਨੇ ਪਾਸੇ ਫਸ ਗਿਆ ਜੇ ਭਾਬੀ, ਮੈਂ ਤੁਹਾਡੀ ਇੱਜ਼ਤ ਨਹੀਂ ਕਰਦਾ, ਮੈਂ ਹੁਣ ਬਾਈ ਐ, ਜੇ ਉਹ ਹੁੰਦਾ ਮੈਨੂੰ ਕੀ ਲੋੜ ਸੀ, ਨਾਲੇ ਤਾਂ ਮੈਂ ਉਹ ਤੋਂ ਬਹਾਉਣਾ।
ਹੁਣ ਭਾਜੀ ਮੈਂ ਵੀ ਇਹੀ ਗੱਲ ਕਹਿਣੀ ਆ, ਜੇ ਹੁਣ ਉਹ ਆਪ ਘਰੇ ਹੁੰਦੇ ਫਿਰ ਮੈਨੂੰ ਕੀ ਲੋੜ ਸੀਗੀ?
ਮਾੜੀ ਮੋਟੀ ਕੋਈ ਚੀਜ਼ ਲੈਣ ਵਗ ਜਾਂਦੇ ਆ ਤਾਂ ਹੋਰ ਪਤਾ ਨਹੀਂ ਕੀ ਕੀ ਕੁਛ ਸੋਚਦੀ ਰਹਿੰਦੀ ਐ, ਸਮਝ ਨਹੀਂ ਆਉਂਦੀ ਮੈਨੂੰ ਤਾਂ।
ਕੀ ਪਤਾ ਕੀ ਸੋਚਦੀ ਰਹਿੰਦੀ ਆ ਭਾਜੀ, ਬਿਨਾਂ ਮਤਲਬ ਤੋਂ ਹੀ ਸੋਚੀ ਜਾਂਦੀ ਆ ਤਾਂ।
ਚੱਲ ਕੋਈ ਨਹੀਂ, ਕੁਛ ਮਾੜਾ ਚੁੱਪ ਕਰ, ਉਹੀ ਤਾਂ ਗੱਲ ਐ।
ਭਰਿਆ ਦੇ ਚ।
ਤੂੰ ਚੱਲ ਤੂੰ ਪਰਵਾਹ ਨਾ ਮੰਨਿਆ ਕਰ। ਇੱਕ ਆਹ ਆ ਗਈ, ਆਹ ਦੇਖ ਲੈ, ਪੀੜੀ ਵੀ ਨਾਲ ਹੀ ਚੱਕੀ।
ਲੈ ਪੀੜੀ ਤਾਂ ਮੈਂ ਇੱਥੇ ਚੱਕੀ ਆ। ਕਿਵੇਂ ਭੈਣੇ?
ਚੱਲ ਕੋਈ ਨੀ।
ਵਧੀਆ ਭੈਣੇ, ਤੂੰ ਦੱਸ।
ਹਾਏ ਹਾਏ ਨੀ ਮੈਂ ਮਰ ਜਾਣੀ, ਮੈਂ ਤਾਂ ਇੱਥੇ ਲੰਘੀ ਆਂਦੀ ਸੀ, ਮੈਂ ਕਿਹਾ ਬੋਲੀ ਕਾਹਤੋਂ ਜਾਵੇਂ, ਕਿਵੇਂ ਆ? ਆ ਗਈ ਤੂੰ?
ਹਾਂ ਮੈਂ ਤਾਂ ਆ ਗਈ ਭੈਣੇ।
ਅੱਛਾ ਅੱਛਾ, ਦੋ ਦਿਨ ਬਾਅਦ ਆਈਆਂ ਹੈ।
ਹੂੰ। ਨਾ ਦੋ ਤਾਂ ਦਿਨ ਕਿਉਂ, ਆਥਣ ਨੂੰ ਆ ਗਈ ਤੀ। ਦੋ ਦਿਨ ਕੌਣ ਕਹਿੰਦਾ ਸੀਗਾ?
ਤੂੰ ਲੰਮਾ ਦੇਖਿਆ ਤੈਨੂੰ ਮੈਂ, ਦਿਖਾਈ ਤਾਂ ਹੈ ਨਹੀਂ ਸੀ ਤੂੰ।
ਹੈ ਕਿਉਂ ਨਹੀਂ ਤੀ, ਦੂਜੇ ਦਿਨ ਤਾਂ ਮੈਂ ਮੁੜਿਆ ਹੀ।
ਆ ਫਿਰ ਹੋਰ ਕੀ ਹੋਗਾ, ਦੂਜੇ ਦਿਨ ਹੀ ਆਈ ਆ।
ਖੜ ਜਾ ਭਾਬੀ ਇੱਕ ਮਿੰਟ, ਮੇਰੀ ਗੱਲ ਆ ਭਾਈ, ਮੈਨੂੰ ਐਂ ਦੱਸ, ਤੈਨੂੰ ਕੋਈ ਹੋਰ ਕੰਮ ਨਹੀਂ ਹੈਗਾ?
ਹਾਂਜੀ।
ਤੇ ਚੌਥੇ ਕੁ ਦਿਨ ਤੂੰ ਆ ਕੇ ਸਾਡੇ ਘਰੇ ਕੋਈ ਕਿਤੇ ਕ- ਉਹਨੂੰ ਉਂਗਲ ਲਾ ਜਾਂਦੀ, ਕਿਤੇ ਇਹਨੂੰ ਲਾ ਜਾਂਦੀ ਆ ਉਂਗਲਾਂ।
ਕਾਹਦਾ ਕੰਮ ਜੀ? ਕਿਹੜੀਆਂ ਉਂਗਲਾਂ ਜੀ?
ਹਜੇ ਪਤਾ ਹੀ ਨਹੀਂ ਉਂਗਲਾਂ ਕੀ ਹੁੰਦੀਆਂ ਨੇ।
ਆਂਢ ਆਂਢ ਗੁਆਂਢ ਦਾ ਕੀ ਤਾਂ ਦੇ ਲਾ ਜੀ, ਮੈਂ ਤਾਂ ਮੈਂ ਤਾਂ ਹੋਰ ਗੱਲਾਂ ਕਰ, ਤੁਸੀਂ ਹੋਰ ਹੀ ਚੱਕ ਲਿਆ ਜੀ।
ਆ ਹੋਰ ਹੀ ਚੱਕ ਲਿਆ, ਮੈਨੂੰ ਸਾਰਾ ਪਤਾ ਹੈਗਾ।
ਤੁਸੀਂ ਤਾਂ
ਉਦਾਂ ਹੀ ਉਦਾਂ ਜਦੋਂ ਮੈਂ ਉਧਰ ਲੰਘਿਆ ਜਾਂਦਾ ਸੀਗਾ, ਦੋ ਜਣੀਆਂ ਤੁਸੀਂ ਉਦਾਂ ਆਈਆਂ।
ਕਿੱਦਾਂ ਜੀ?
ਆਹੋ, ਕਈ ਦਿਨ ਹੋ ਗਏ ਉਦਾਂ।
ਅਸੀਂ ਦੋ ਜਾਣੀਆਂ ਆਈਆਂ ਸੀਗੀਆਂ।
ਦੋ ਜਾਣੀਆਂ, ਤੈਨੂੰ ਤਾਂ ਕੀ ਪਤਾ ਲੱਗਦਾ ਦੋ ਜਾਣੀਆਂ ਆਉਂਦੀਆਂ ਕਿ ਤਿੰਨ ਆਉਂਦੀਆਂ? ਕਿਤੇ ਕੱਲੀ ਅੱਜ।
ਲੈ ਭਾਈ, ਤੁਸੀਂ ਤਾਂ ਬੇਇੱਜ਼ਤੀ ਕਰਦੇ ਹੋ ਘਰੇ ਆਇਆਂ ਦੀ।
ਬੇਇੱਜ਼ਤੀ ਬੇਇੱਜ਼ਤੀ ਨਹੀਂ ਹੈਗੀ ਭਾਈ।
ਬੇਇੱਜ਼ਤੀ ਵਾਲੀ ਗੱਲ ਨਹੀਂ ਹੈਗੀ, ਤੁਸੀਂ ਪਰਸੋਂ ਚੌਥੀ ਕ- ਕਲੇਸ਼ ਪਵਾ ਕੇ ਗਈ ਹੋ ਸਾਡੇ।
ਆਹੋ, ਮਾੜੀ ਜੀ ਗੱਲ ਹੁੰਦੀ ਆ ਜੇ ਅ-
ਜਦੋਂ ਸਾਡੇ ਘਰੇ ਮਾੜਾ ਜਿਹਾ ਕੁਛ ਹੁੰਦਾ, ਉਹਦੀਆਂ ਉੱਡੀਆਂ ਹੁੰਦੀਆਂ ਤੁਸੀਂ ਬਿਨਾਂ ਮਤਲਬ ਤੋਂ।
ਅਸੀਂ ਲੈ ਜਦੋਂ ਫਿਰ ਸਾਡੇ ਝੁੰਡ ਝੁੰਡੀ ਹੋਈਆਂ ਹੁੰਦੀਆਂ, ਫਿਰ ਛਡਾ ਕੇ ਵੀ ਮੈਂ ਹੀ ਜਾਂਦੀ ਆ।
ਫੇ ਤੁਹਾਨੂੰ ਕੀ ਲੈਣਾ, ਤੁਹਾਨੂੰ ਕੀ ਲੈਣਾ ਸਾਡੇ ਘਰ ਤੋਂ?
ਹਾਂ ਨਾ ਫਿਰ
ਅਸੀਂ ਚਾਹੇ ਜੁੰਡਮ ਜੁੰਡੀ ਹੋਈਏ, ਚਾਹੇ ਅਸੀਂ ਜੱਫੇ ਪਾਈਏ, ਤੁਹਾਨੂੰ ਦਾ ਮਤਲਬ ਨਹੀਂ ਸਾਡੇ ਤੱਕ।
ਆ ਠੀਕ ਆ ਫਿਰ।
ਜੇ ਤੈਨੂੰ ਗਧੇ ਵਾਂਗੂ ਢਾਹੀ ਬੈਠੇ ਤੇ ਚਰਨ ਨੂੰ ਛਡਾ ਕੇ ਵੀ ਮੈਂ ਹੀ ਜਾਂਦੀ ਆ ਫਿਰ।
ਨਹੀਂ ਤੈਂ ਕੀ ਲੈਣਾ? ਮੇਰੀ ਜਠਾਣੀ ਆ, ਚਾਹੇ ਕੁਛ ਕਰੇ।
ਇਹ ਤਾਂ ਇਹ ਤਾਂ ਸੌ ਵਾਰੀ ਘਰੇ ਆਪਦੇ ਘਰੇ ਸੌ ਵਾਰੀ ਹੋਊਗਾ।
ਸਾਨੂੰ ਕੀ, ਖਾਈ ਚੱਲ ਖੁੱਡੇ 'ਚ ਫਿਰ, ਕਰਾ ਲੈ ਲੋਕਾਂ ਤੋਂ ਗੱਲਾਂ।
ਖਾ ਲੂਗੀ, ਤੈਨੂੰ ਤਾਂ ਮਤਲਬ ਨਹੀਂ ਨਾ।
ਮੈਨੂੰ ਕੀ, ਮੈਂ ਦੱਸਣ ਆਈ ਸੀ ਕੁਛ।
ਕਰ ਲਓ ਗੱਲਾਂ,
ਦੱਸਣ ਆਈ ਸੀ, ਮੈਨੂੰ ਤਾਂ ਲੋੜ ਹੀ ਤੇਰੀ ਦੱਸਣ
ਹਾਂ
ਅਸੀਂ ਤਾਂ ਆ ਬੈਠੇ ਆਂਗੇ, ਕਰ ਲੋ ਗੱਲਾਂ, ਲੈ ਜਾ ਕੇ
ਦੱਸਣ ਦੀ।
ਹਾਂ,
ਬਿਨਾਂ
ਦੱਸ ਦੇ ਸਾਰੇ ਪਿੰਡ ਨੂੰ।
ਕਰ ਲੋ ਗੱਲਾਂ।
ਮਤਲਬ ਤੋਂ ਸਾਡੇ ਘਰੇ ਕਲੇਸ਼ ਪਾਉਣ ਨਹੀਂ ਆ ਕੇ।
ਮੈਂ ਕੀ ਕਰਨਾ, ਲੋਕ ਬਥੇਰਾ ਕਰਦੇ ਨੇ।
ਦੱਸ ਦੇ ਹੁਣ ਤੂੰ ਵੀ ਦੱਸ ਦੇ ਜਾ ਕੇ ਸਾਰੇ ਪਿੰਡ ਨੂੰ।
ਹਾਂ, ਮੈਂ ਕਾਹਤੋਂ ਦੱਸਦਾ, ਮੇਰੀ ਦੱਸ ਦੇ ਜੁੱਤੀ। ਹਾਂ
ਜਾ ਜਾ ਭੈਣੇ, ਤੁਰ ਜਾ ਤੂੰ।
ਲੁੱਤੀ ਨਾਲੇ ਨਾ
ਨਾ ਤੁਰ ਜਾ ਤੁਰ ਜਾ।
ਹਾਂ
ਅੱਜ ਕੱਲ੍ਹ ਤਾਂ ਜ਼ਮਾਨਾ ਹੀ ਨਹੀਂ ਕਿਸੇ ਦੀ ਚੰਗੀ ਗੱਲ ਕਰਨ ਦਾ, ਕੋਈ ਫਾਇਦਾ ਨਹੀਂ।
ਐਵੇਂ ਜੇ ਮੇਰੇ ਮੇਰੀ ਗੱਲ ਮੇਰੀ ਗੱਲ ਸੁਣੋ ਭਾਈ, ਜੇ ਤਾਂ ਆਉਣਾ ਹੁੰਦਾ ਸਿੱਧੇ ਮੱਥੇ ਆਇਆ ਕਰੋ, ਆਰਾਮ ਨਾਲ ਆਇਆ ਕਰੋ। ਨਾ ਤਾਂ ਲੁੱਤੀ ਇੱਧਰ ਲਾਓ ਨਾ ਉੱਧਰ ਲਾਓ। ਉਹ ਬੈਠੀ ਆ ਅੰਦਰ ਖੜਵੱਟੀ ਲਈ, ਉਹਨੂੰ ਕਹਿੰਦੇ ਜਿਹੜਾ ਕੁਝ ਕਹਿਣਾ ਜਾ ਕੇ।
ਨਾ ਸਿੱਧੇ ਮੱਥੇ ਤਾਂ ਆਏ ਆਂਗੇ ਅਸੀਂ, ਅਸੀਂ ਕਿੱਥੋਂ ਤੋਂ ਡੰਡੀਆਂ ਲੈਣੀਆਂ ਨੇ, ਸਾਨੂੰ ਕੀ ਲੋੜ, ਅਸੀਂ ਨਾ ਸਿੱਧੇ ਨਾ ਪੁੱਠੇ, ਸਾਨੂੰ ਕੀ ਲੋੜ ਆ ਕੀ?
ਨਾ ਨਾ, ਉਹ ਉਹ ਐਂ ਕਰ, ਉਹ ਕਮਰੇ 'ਚ ਬੈਠੀ ਆ।
ਹਾਂ, ਸਾਨੂੰ ਕੀ, ਭਾਵੇਂ ਦੀ ਆਇਆ ਕਰ ਭਾਵੇਂ ਉਵੇਂ ਕਰ, ਸਾਨੂੰ ਕੀ, ਅਸੀਂ ਕੀ ਲੈਣਾ?
ਤੂੰ ਜਾ ਜਾ ਭੈਣੇ, ਦਿਮਾਗ ਨਾ ਖਾ, ਲੜਾਈ ਤੁਸੀਂ ਪਾਉਣੀ ਆ ਸਾਡੇ ਘਰੇ ਆ ਕੇ।
ਹਾਂ, ਪਤਾ ਹੀ ਆ ਸਭ ਨੂੰ ਵੀ ਕਿੱਥੇ ਕੋਈ ਗੋਲ ਗੱਪੇ ਖਾਂਦਾ, ਕਿੱਥੇ ਕੋਈ ਜਲੇਬੀਆਂ ਖਾਂਦਾ, ਸਾਰਾ ਹੀ ਪਤਾ।
ਹਾਂ, ਤੈਨੂੰ ਕੀ ਲੈਣਾ ਹੈ?
ਫਿਰ ਕਿਸੇ ਦਾ ਕੀ ਢਿੱਡ ਦੁਖਦਾ ਹੈ? ਅਸੀਂ ਚਾਹੇ ਕੁ- ਕਿਤੇ ਮਰਜ਼ੀ ਖਾਈਏ।
ਹੂੰ, ਮਿਰਚਾਂ ਲੱਗ ਗਈਆਂ, ਸੱਚੀ ਗੱਲ ਕਹੇ ਤੋਂ।
ਮਿਰਚਾਂ ਲੱਗੀਆਂ ਨਾਲੇ ਨਾ।
ਹਾਂ, ਸਾਨੂੰ ਕੀ, ਜਿਵੇਂ ਮਰਜ਼ੀ ਕਰ, ਕੱਲ ਨੂੰ ਤੈਨੂੰ ਚਾਹੇ ਉਹ ਤੇਰਾ ਗਲ ਫੜੇ, ਚਾਹੇ ਤੂੰ ਉਹਦੀ ਗੁੱਤ ਫੜੇ, ਸਾਨੂੰ ਕੀ। ਮੈਂ ਛਡਾਉਣ ਨਹੀਂ ਆਉਂਦੀ, ਮੈਂ ਤਾਂ ਕਹਿ ਦੂੰਗੀ ਸਿੰਦਰ ਨੂੰ ਨਾ ਦੂਜੀ ਨੂੰ ਵੀ ਜਾਣਾ ਨਹੀਂ ਹੈਗਾ,
ਜਦੋਂ ਹਾਂ
ਹਾਂ, ਨਾ ਹੀ ਨਹੀਂ, ਨਾ ਹੀ।
ਲੋੜ ਨਹੀਂ।
ਜਿੱਦਣ ਤੈਨੂੰ ਸੱਦ ਕੇ ਲਿਆਵਾਂਗੇ, ਜਿੱਦਣ ਤੈਨੂੰ ਮੈਂ ਚਿੱਠੀ ਪਾਉਂਗੀ ਨਾ, ਤੂੰ ਉਦਣ ਕਹਿ ਦੀ ਵੀ ਆ ਹੁਣ ਚਿੱਠੀ ਪਾਈ ਐ ਤੈਂ, ਜਾ ਵਗ ਜਾ, ਕੰਮ ਕਰ।
ਹਾਂ ਹਾਂ, ਨਹੀਂ ਭਾਈ ਟੇਕਾ ਨਹੀਂ, ਤੂੰ ਤਾਂ ਉਹੀ ਪਤਾ ਨਹੀਂ, ਤੂੰ ਤਾਂ ਮੈਨੂੰ ਲੱਗਦਾ ਤੁਸੀਂ ਘਰੇ ਲੜੀਆਂ ਹੋਵੋਗੀਆਂ, ਮੇਰੇ ਤੇ ਗੁੱਸਾ ਢਾਲਤਾ ਸਾਰਾ।
ਹਾਂ, ਤੁਹਾਡੇ ਵਰਗੇ ਹੀ ਤਾਂ ਪਾਉਂਦੇ ਆ ਸਾਡੇ ਘਰੇ ਸਿਆਪੇ।
ਲੈ
ਆ ਆਓ ਬੈਠੀ ਆ ਅੰਦਰ ਕਮਰੇ 'ਚ, ਜਾਂ ਉਹਦੇ ਨਾਲ ਕਰ ਲੈ ਜਿਹੜੀ ਗੱਲ ਕਰਨੀ
ਹਾਂ,
ਕਿਹਦੇ ਨਾਲ ਆ ਫਿਰ ਉੱਥੇ ਬਾਕੀ ਫਿਰ ਉਹਦੇ ਨਾਲ ਆਪੀ ਗੱਲ, ਤੁਹਾਡੇ ਵਿੱਚ ਡਿੱਕਾ ਲੱਗ ਗਿਆ ਮੇਰਾ।
ਆ। ਆ ਆਹੋ, ਉਹ ਉਹ ਵਿਹਲੀ ਨਾ ਨਾ, ਉਹ ਵਿਹਲੀ ਉਹ ਵਿਹਲੀ ਬੈਠੀ ਆ, ਉਹਦੇ ਨਾਲ ਕਰ ਲੈ ਗੱਲ ਜਾ ਕੇ।
ਹਾਂ, ਮੈਂ ਆ ਕੇ ਬਹਿ ਗਈ ਤਾਂ ਡਿੱਕਾ ਲੱਗ ਗਿਆ ਮੇਰਾ। ਹਾਂ, ਨਾ ਨਾ ਨਾ, ਹੱਥ ਬੰਨੇ, ਮੈਂ ਨਹੀਂ ਕਿਤੇ ਜਾਂਦੀ।
ਨੀ ਕਿੱਡੀ ਮਾੜੀ ਜਨਾਨੀ ਐ, ਮਿੰਟ 'ਚ ਸੂਹ ਲੈ ਕੇ ਆ ਜਾਂਦੀ ਐ। ਭਾਜੀ, ਸਾਰਿਆਂ ਨਾਲੋਂ ਵੱਡੇ ਦਾ ਸਿਆਪੇ ਇਹੀ ਪਾਉਂਦੀਆਂ ਨੇ,
ਤੁਸੀਂ ਨਾ ਮੈਨੂੰ ਪਹਿਲਾਂ ਦੱਸਿਆ ਨਹੀਂ, ਮੈਨੂੰ ਇੱਕ ਦੋ ਵਾਰੀ ਮੈਂ ਦੇਖ ਲਿਆ, ਉਦੋਂ ਵੀ ਦੇਖ ਲਿਆ, ਦੋ ਜਣੇ ਆਏ ਮੂੰਹ ਜਿਹਾ ਲਕੋਰ ਕੇ ਆਏ ਜੇ ਪਾਸੇ ਜਿਵੇਂ ਪਤਾ ਹੀ ਨਹੀਂ ਲੱਗਦਾ ਹੁੰਦਾ।
ਇਹੀ ਪਾ ਕੇ ਗਈਆਂ ਨੇ ਦੋਏ ਜਣੇ ਪਵਾੜੇ ਉਰੇ।
ਹਾਂ, ਤੁਸੀਂ ਵੀ ਬੜਾ ਛੇਤੀ ਸੁਣ ਲੈਂਦੇ ਹੋ ਫਿਰ ਇਹਨਾਂ ਦੀ ਗੱਲ।
ਭਾਜੀ, ਮੈਂ ਕਾਹਨੂੰ ਸੁਣਦੀ ਐ, ਉਹ ਮੇਰੀ ਵ- ਵੱਡੀ ਜਠਾਣੀ ਐ ਜਿਹੜੀ, ਉਹ ਸੁਣਦੀ ਐ, ਉਹਦੇ ਕੰਨ ਭਰ ਕੇ ਜਾਂਦੀਆਂ ਨੇ।
ਨਹੀਂ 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 ਨਹੀਂ, ਉਹ ਤੇਰੇ ਕੋਲੇ ਆ ਕੇ ਕੁਝ ਹੋਰ, ਉਹਦੇ ਕੋਲੇ ਕੁਝ ਹੋਰ। ਮਾੜਾ ਮੋਟਾ ਚੁਕੰਨੇ ਰਿਹਾ ਕਰੋ। ਆ ਤਾਂ ਭਾਬੀ ਬਹੁਤ ਵਧੀਆ ਬਣਾਈ ਹੈ ਹਨਾ, ਬਾਹਲੀ ਵਧੀਆ, ਦੁੱਧ ਦੀ ਪੱਤੀ ਪਾਤੀ ਅੱਜ ਤਾਂ।
ਹਾਂ ਭਾਜੀ, ਹਾਂ, ਦੁੱਧ 'ਚ ਹੀ ਪੱਤੀ ਪਈ ਭਾਜੀ।
ਚੱਲ ਇਹਦੇ ਨਾਲ ਮੂਡ ਜਿਹਾ ਸੈੱਟ ਹੋ ਗਿਆ।
ਹੂੰ
ਹੂੰ ਬੜਾ ਘਬਰਾਹਟ ਕਰਦੀ ਆ, ਪਤਾ ਨਹੀਂ ਕਿੱਥੋਂ ਇੰਨਾ ਗੁੱਸਾ ਆਉਂਦਾ ਇਹ ਚ ਕਿੱਥੋਂ ਨਾ।
ਹੋਰ ਭਾਜੀ ਕੀ ਕਰੀਏ, ਸਿਰ ਦੁਖਣ ਲੱਗ ਜਾਂਦਾ ਹੈ।
ਤਾਂ ਹੁਣ ਐਂ ਕਰ, ਹੌਲੀ ਹੌਲੀ ਚੱਲ ਉਹ ਤਾਂ ਮੰਨ ਜੂਗੀ, ਚਲੋ ਆਪੇ ਆ ਜੂਗਾ ਹੌਲੀ ਹੌਲੀ।
ਹਮ,
ਉਹਦਾ ਕੇਰਾਂ ਤਾਂ ਹੁਣ ਗੁੱਸਾ ਪੂਰਾ ਸੱਤਵੇਂ ਅਸਮਾਨ ਤੇ ਹੈ।
ਹਾਂ ਤਾਂ ਭਾਜੀ ਠੀਕ ਹੈ।
ਹੂੰ ਚੱਲ ਹੌਲੀ ਹੌਲੀ ਜੇ ਤੇਰਾ ਲੋਟ ਲੱਗਿਆ ਤੂੰ ਜਾ ਕੇ ਮਾੜਾ ਮੋਟਾ ਬੁਲਾ ਬਲੂ ਲਈ, ਨਹੀਂ ਅਗਲਾ।
ਚਲੋ ਕੋਈ ਨਾ।
ਹਾਂ ਨਹੀਂ ਕਰ ਲੈ ਮਾੜਾ ਮੋਟਾ ਰੋਟੀ ਪਾਣੀ ਦਾ ਜਿਹੜਾ ਕੁਛ ਹੁੰਦਾ ਹੈ, ਉਹਦਾ ਤਾਂ ਪਤਾ ਹੀ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਠੀਕ ਹੈ।
ਤੇ ਉਹ ਗਗਨ ਕਿੱਥੇ ਆ?
ਉਹ ਤਾਂ ਭਾਜੀ ਬਾਗੀ ਤੇ ਅੱਜ ਸਵੇਰੇ ਹੀ।
ਅੱਛਾ, ਉਹ ਦੱਸ ਕੇ ਨਹੀਂ ਗਈ?
ਹਾਂ, ਉਹ ਬਸ ਉਹਨੂੰ ਫੋਨ ਆ ਗਿਆ ਸੀਗਾ।
ਉਹ ਡਿਊਟੀ ਦਾ ਕੰਮ ਹੈ ਨਾ।
ਹਾਂ, ਡਿਊਟੀ ਤੇ ਦੀ ਨਾ, ਫਿਰ ਉਹ ਬਾਗੀ ਕਾਹਲੀ ਕਾਹਲੀ ਨਾਲ।
ਹੂੰ ਚੱਲ ਕੋਈ ਨਹੀਂ।
ਹਾਂ।
ਉਹ ਬਾਹਲਾ ਜਾਂ ਉਹ ਤਾਂ ਨਹੀਂ ਗੁੱਸੇ ਗੁੱਸਾ ਤਾਂ ਨਹੀਂ ਕੀਤਾ? ਤੂੰ ਕਹਿਆ ਸਮਝਾ ਦਿੰਦੀ ਆ, ਸਾਡੇ ਘਰੇ ਤਾਂ ਇਹ ਜਿਹਾ ਕੋਈ ਮਾੜਾ ਮੋਟਾ ਚੱਲਦਾ ਹੀ ਰਹਿੰਦਾ।
ਨਾ ਨਾ ਨਾ, ਨਹੀਂ ਨਹੀਂ ਨਹੀਂ, ਨਾ ਨਾ ਨਾ, ਕੋਈ ਨਾ ਨਾ।
ਚੱਲ ਠੀਕ ਹੈ, ਚੱਲ ਬਣਾ ਲਓ ਫਿਰ ਰੋਟੀ ਪਾਣੀ।
ਠੀਕ ਆ, ਠੀਕ ਆ ਭਾਜੀ। ਲੈ ਭਾਜੀ, ਉਹ ਮਾੜਾ ਮੱਝਾਂ ਨੂੰ ਸੰਨੀ ਕਰਾਇਓ ਚੰਗਾ। ਅੱਜ ਉਹਨੇ ਤਾਂ ਅੱਜ ਉੱਠਣਾ ਨਹੀਂ ਹੈਗਾ, ਤੁਸੀਂ ਇਹ ਕਰਿਆਇਓ।
ਕੋਈ ਨਹੀਂ ਕਰਿਆ ਆਉਣਾ। ਕੀ ਕਹਿੰਦੀ ਐ?
ਮੱਖਿਆ ਸੰਨੀ ਕਰਿਆਇਓ ਮੱਝਾਂ ਨੂੰ, ਉਹ ਅੱਜ ਉੱਠਦੀ ਨਹੀਂ ਹੈਗੀ।
ਅੱਛਾ, ਉੱਠਦੇ ਨੂੰ ਕਹਾ ਉਹਨੂੰ ਵੀ ਨੀਂਦ ਦੀਆਂ ਗੋਲੀਆਂ ਲੈ ਕੇ ਪਿਆ, ਉਹ ਜਾਣ ਕੇ ਉਹ ਥੋੜੀ ਜਿਹੀ ਹੋਈ ਵਿਆਹ, ਕੁਛ ਨਹੀਂ ਹੁੰਦਾ।
ਚੱਲ ਤੁਸੀਂ ਸੰਨੀ ਲਾ ਦਿਓ ਮੱਝਾਂ ਨੂੰ, ਮੈਂ ਇੰਨੇ ਦਾਲ ਦੂਲ ਦੇਖਦੀ ਹਾਂ।
ਚੱਲ ਕੋਈ ਨਹੀਂ, ਰਲਾ ਦੇਣਾ ਸੰਨੀ ਦਾ ਤਾਂ ਕੀ ਆ, ਕੋਈ ਨਹੀਂ।
ਕਿਵੇਂ ਚੜ ਚੜ ਬੋਲਦੀ। ਚੱਲ ਬੇਮਣ, ਇੱਧਰ ਤਾਂ ਦਾਲ ਨਹੀਂ ਗਲੀ, ਕੰਜਰ ਦਾ ਪੁੱਤ ਮੂਹਰੇ ਹੀ ਬੈਠਾ ਹੈ। ਚਰਨੋਂ ਨੂੰ ਪੁੱਛਦੀ ਆ। ਨੀ ਚਰਨੋ, ਚਰਨੋ,
ਕਿਹੜੀ ਆ?
ਨੀ ਆਏ ਬਾਈਆਂ।
ਅੱਛਾ ਪੰਮੀ। ਨਹੀਂ ਪੰਮੀ ਕਿਵੇਂ ਆ?
ਨੀ ਠੀਕ ਆ, ਵਧੀਆ।
ਆਏ ਹਾਏ, ਨਹੀਂ ਬਾਹਲੀ ਗਰਮੀ ਹੋਈ ਪਈ ਆ, ਇੱਕ ਲਾਈਟ ਅੱਜ ਕੱਟ ਲਾ ਰੱਖਿਆ।
ਹਾਏ ਹਾਏ, ਨੀ ਪੱਖਾ ਪੁੱਖਾ ਛੱਡ ਲੈਂਦੀ ਕੁੜੇ, ਆਈ ਪਈਆਂ ਤੂੰ ਤਾਂ।
ਨਹੀਂ ਲਾਈਟ ਦੀ ਹੈਗੀ।
ਲਾਈਟ ਤਾਂ ਹੈਗੀ, ਲਾਈਟ ਕਿਉਂ ਨਹੀਂ ਹੈਗੀ? ਆ ਮਗਰੋਂ ਕੱਟੀ ਬੈਠੇ ਆ, ਉਧਰ ਤਾਂ ਪੱਖੇ ਚੱਲੀ ਜਾਂਦੇ ਨੇ।
ਨਹੀਂ ਮੇਰੇ ਸੌਕਣ ਨੇ ਕਿਤੇ ਆ ਕਮਰੇ ਦਾ ਮੇਮ ਸੁੱਚ ਤਾਂ ਨਹੀਂ ਚੱਕਦੀ ਉਹ।
ਨੀ ਤੈਨੂੰ ਪਤਾ ਹੀ ਨਹੀਂ, ਉੱਥੇ ਤਾਂ ਬਥੇਰਾ ਕੁਛ ਹੋਈ ਜਾਂਦਾ।
ਨਹੀਂ ਪਤਾ। ਨਹੀਂ ਮੈਂ ਤਾਂ ਭੈਣੇ ਖੜਾ ਹੀ ਛੱਡਤਾ ਇਹਨਾਂ ਦਾ, ਜੋ ਮਰਜ਼ੀ ਆ ਕਰਨ ਬਸ।
ਖੜਾ ਛੱਡਤਾ। ਨੀ ਬਥੇਰਾ ਕੁਛ ਬੋਲੀ ਜਾਂਦੇ ਨੇ, ਮੈਨੂੰ ਤਾਂ ਉਹੀ ਪਏਗਾ ਚਾਰੇ ਪੈਰ ਚੱਕ ਕੇ।
ਨਹੀਂ ਚੌਰੇ ਨੇ ਸਰਮੀ ਲਾ ਰੱਖੀ ਆ ਹੁਣ ਤਾਂ ਜੀ ਆਸੇ ਪਾਸੇ।
ਹਾਂ, ਆ ਮੈਂ ਤਾਂ ਉਹੀ ਗਈ ਸੀਗੀ ਤੇ ਮੂਹਰੇ ਆਪ ਬੈਠਾ, ਦੋਨੇ ਬੈਠੇ, ਆਏਂ ਬੈਠੇ, ਆਏਂ ਉਹ ਆਪ ਬੈਠੀ, ਆਏਂ ਆਪ ਬੈਠਾ, ਚਾਹ ਦਾ ਗਲਾਸ ਹੱਥ 'ਚ ਹੈ।
ਹੂੰ ਅੱਛਾ।
ਮੈਂ ਤਾਂ ਊਂ ਜਾ ਕੇ ਪੁੱਛ ਲਿਆ ਵੀ ਕੁੜੇ ਦੋ ਦਿਨਾਂ ਬਾਅਦ ਆਈ ਆਂ, ਤੈਨੂੰ ਕੌਣ ਕਹਿੰਦਾ ਮੇਰੇ ਮਗਰ ਹੀ ਪੈ ਗਏ, ਤੂੰ ਸਾਡੇ ਘਰ ਲੁੱਤੀਆਂ ਲਾਉਣੇ, ਤੂੰ ਸਾਡੇ ਘਰ ਫਲਾਣਾ, ਤੈਨੂੰ ਵੀ ਬੁਲਾਈ ਕੁਛ ਬੋਲੀ ਜਾਂਦੇ ਸੀ।
ਨਹੀਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ ਕੰਜਰ, ਕਹਿੰਦਾ ਕ- ਚਾਹ ਬਣਾ ਦੇ, ਮੈਂ ਉਸੇ ਤੋਂ ਬਣਵਾ ਕੇ ਪੀ ਲਾ।
ਅਹ ਪਤਾ ਨਹੀਂ ਕੀ ਕੀ ਬੋਲੀ ਜਾਂਦੇ, ਪਤਾ ਨਹੀਂ ਕੀ ਕੀ ਕਹੀ ਜਾਂਦਾ ਸੀ, ਕਹੀ ਜਾਂਦਾ ਸੀ ਉਹ ਸੱਤਨੀ ਚੜ ਗਈ ਚਰਨ ਦਾ ਫਲਾਨਾ, ਉਹਦੇ ਕੋਲ ਉਂਗਲਾਂ ਲਾਈ ਜਾਂਦਾ ਸੀ। ਲੈ ਉਹਨੂੰ ਕੀ ਦੱਸਣ ਦੀ ਲੋੜ ਆ ਭਲਾ ਉਹਨੂੰ ਵੀ ਸੱਤਨੀ ਚੜ ਗਈ? ਟੱਬਰ ਮੀਆਂ ਬੀਬੀ ਦੀ ਗੱਲ ਗਾਹਾਂ ਤੀਜੇ ਥਾਂ ਦੱਸਣ ਦੀ ਕੀ ਗੱਲ ਆ ਉਹਦੀ? ਮਤਲਬ ਹੀ ਨਹੀਂ।
ਕੋਈ ਨਾ, ਮੈਂ ਹੁਣ ਉਹਨੂੰ ਮੈਂ ਕਰੂੰ ਝੱਗੇ ਮੇਚ ਦਾ, ਉਹ ਐ ਨਹੀਂ ਲੋਟ ਆਉਂਦਾ ਹੈਗਾ ਹੁਣ ਮੈਂ ਉਹਨੂੰ।
ਹਾਂ ਹਾਂ, ਨਹੀਂ ਮੈਂ ਤਾਂ ਕਹਿੰਦੀ ਚੱਕ ਝੋਲਾ ਪੇਕੀ ਵੱਜ ਆ, ਤੂੰ ਉਦੋਂ ਮਿੰਨ ਮਿੰਨ ਕਰੀ ਜਾਂਦੀ ਆ।
ਨਹੀਂ ਮੈਂ ਐ ਕਹਿਣੀ ਆ ਵੀ ਕਾਹਨੂੰ ਕਾਹਦੀ ਖਾਤਰ ਆਪਦਾ ਘਰ ਖਰਾਬ ਕਰਨਾਗਾ।
ਹਾਂ, ਮੈਂ ਹੋਵਾਂ ਤੇਰੀ ਜਗ੍ਹਾ, ਮੈਂ ਤਾਂ ਅੱਜ ਨੂੰ ਠੂਹ ਪੇਕਿਆਂ ਦੇ ਵੱਜਦੀ, ਮੈਂ ਤਾਂ ਊਂ ਨਾ ਰੋਕਾਂ ਦੋ ਮਿੰਟ, ਤੂੰ ਤਾਂ ਐਵੇਂ ਛਿੱਤਰ ਖਾਈ ਜਾਂਦੀ ਆ।
ਨਹੀਂ ਚੱਲ ਕੋਈ ਨਾ ਪੰਮੀ, ਕੋਈ ਨਾ, ਮਹਾਰਾਜ ਤਾਂ ਦੇਖਦਾ, ਉਤਲਾ ਦੇਖਦਾਗਾ।
ਹਾਂ ਨਹੀਂ, ਉਹ ਤਾਂ ਦੇਖਦਾ ਨਹੀਂ, ਮਾੜਾ ਮੋਟਾ ਸੋਚਣਾ ਚਾਹੀਦਾ ਨਹੀਂ। ਤੂੰ ਕਿੱਥੇ ਹੈਂ, ਉਹ ਕਿੱਥੇ, ਤੇ ਤੂੰ ਦੇ ਲੈ ਕਿੰਨੀ ਨਰਮ ਹਾਏ, ਛਿੱਤਰ ਖਾਈ ਜਾਂਦੇ ਵਿੱਚ ਵਿਚਾਲੇ ਨਹੀਂ, ਕਿੰਨਾ ਕੰਮ ਕਰਦੇ, ਪਸ਼ੂ ਢਾਂਡਾ ਸਾਂਭਦੀਆਂ ਆਹ ਤਾਂ ਉਹ ਦੇਖ ਲਾ ਨਪੁੱਤੇ ਦੀ ਅਮ, ਤਾਂ ਹੀ ਤਾਂ ਗੋਰੀ ਗੋਰੀ ਨਿਕਲੀ ਪਈ ਆ।
ਅੱਜ ਮੈਂ ਵੀ ਮੈਂ ਆਪ ਹੀ ਕਰੂ ਸੰਨੀ ਆ, ਦੇਖੀ ਜੇ ਕੁਛ ਨਹੀਂ ਕਰਦੀ ਮੈਂ, ਜਮੀ ਨਹੀਂ ਕਰਦੀ।
ਹਾਂ ਕਰੀ ਨਾ, ਪਤਾ ਲੱਗਣ ਦੇ।
ਮੈਂ ਤਾਂ ਮੌਜਾਂ ਨਾਲ ਨਹਾਇਆ ਕਰੂੰ, ਧੋਇਆ ਕਰੂੰ, ਆਦਾ ਮੌਜਾਂ ਨਾਲ ਲਾ ਕੇ ਪੱਕਾ ਤੇ ਆਰਾਮ ਨਾਲ ਸੌਂ ਜਾ ਕਰੂੰਗੀ।
ਮੈਂ ਕਹਿੰਦੀ ਪੈ ਜਾ ਕਰੀ, ਇੱਥੋਂ ਚੱਕ ਕੇ ਇੱਥੇ ਨਾ ਰੱਖੀ।
ਹਾਂ ਹਾਂ,
ਜਦੋਂ ਕਰੀਆਂ ਸੰਨੀਆਂ, ਜਦੋਂ ਉੱਥੇ ਸੰਨੀਆਂ ਦੇ ਵਿੱਚ ਹੱਥ ਮਾਰੇ, ਆਪੀ ਪਤਾ ਲੱਗੂ। ਨਾਲੇ ਹਾਂ, ਨਾਲੇ ਇਹ ਜਾਊ ਧਾਰਾਂ ਚੋਊਗੀ ਆਪੀ ਮਗਰ ਜਾ ਕੇ ਆਪੀ ਚੋਲੂ।
ਆਪ ਹੀ ਆਊਗੀ ਸੁਰਤ ਟਿਕਾਣੇ। ਹੋਰ ਹੂੰ, ਇਹ ਤਾਂ ਹੈਗਾ। ਹਾਂ,
ਭਾਬੀ ਜੀ ਭਾਬੀ ਜੀ ਕਰਦਾ ਰਹਿੰਦਾ ਸਾਰੀ ਦਿਹਾੜੀ।
ਹੋਰ
ਹਾਂ, ਮੈਂ ਤਾਂ ਤੈਨੂੰ ਆਈ ਕਹਿੰਦੇ ਚੱਲ ਮੇਰੀ ਗੱਲ ਮੰਨ, ਚੁੱਪ ਕਰਕੇ ਵੱਜ ਨਹੀਂ ਪੇਕੀ। ਕੀ ਕਰਨਾ ਨਹੀਂ ਬਲਾਈ ਕੁਛ ਬੋਲਦਾ ਸੀ, ਮੈਂ ਤਾਂ ਝੱਲਿਆ ਨਹੀਂ ਗਿਆ ਅੜੀਏ ਤੈਨੂੰ।
ਨਹੀਂ, ਚੱਲ ਕੋਈ ਨਾ, ਦੇਖਦੇ ਹਾਂ। ਚੱਲ ਲੈ, ਕੀ ਕਹਿਣਾ ਸੀ ਮੈਨੂੰ?
ਲੈ ਨਹੀਂ ਬਥੇਰਾ ਕੁਛ ਬੋਲੀ ਜਾਂਦਾ, ਉਹਦੇ ਕੋਲੇ ਉਂਗਲਾਂ ਤਾਂ ਲਾਈ ਜਾਂਦੀ ਸੀ ਉਹ, ਉਹਨੂੰ ਤੁੰਨੀ ਜਾਂਦੀ ਸੀ ਉਹਨੂੰ।
ਮੈਂ ਕਰੂੰਗੀ ਗੱਲ ਚੌਰੇ ਨਾਲ, ਕੋਈ ਨਾ ਪੁੱਛਦੀ ਆ ਮੈਂ ਉਹਨੂੰ।
ਆਹੋ, ਬੈਠੀ ਲੱਗੀ ਪਈ ਸੀ ਲਾਉਣ ਉਂਗਲਾਂ, ਇਹ ਐ ਕਰਦੀ ਆ, ਇਹ ਬਹੁ ਕਰਦੀ ਆ, ਇਹ ਫਲਾਨਾ ਕਰਦੀ ਆ।
ਵਾਹ, ਅੱਛਾ।
ਲੈ ਦੱਸ ਤੈਨੂੰ ਕੀ ਲੋੜ ਆ ਭਾਈ, ਮੀਆਂ ਬੀਬੀ ਦੀ ਗੱਲ ਐ, ਉਹਨੂੰ ਕੀ ਲੋੜ ਆ?
ਨੀ ਪੰਮੀ, ਹੌਲੀ ਬੋਲ, ਚੌਰਾ ਸੁਣਦਾ ਹੋਊਗਾ, ਕਹੂਗਾ ਕੌਣ ਉਂਗਲਾਂ ਲਾਉਣ ਆਈ ਹੈ ਪੰਮੀ।
ਲੈ ਸੁਣ ਲੈ, ਮੈਂ ਡਰਦੀ ਆ ਉਹ ਤੋਂ।
ਹੋਰ
ਲੈ ਮੈਂ ਤਾਂ ਉਹੀ ਪਾੜ ਦੂੰ ਲੱਤ ਤੇ ਲੱਤ ਧਰ ਕੇ, ਮੈਨੂੰ ਬੋਲ ਕੇ ਦੇਖੇ। ਮੈਂ ਤਾਂ ਉਹੀ ਆ ਜਾਂਦੀ ਤੁਹਾਡੇ ਘਰ, ਪਿਆਰ ਆ ਤੁਹਾਡੇ ਘਰ ਨਾਲ। ਵਾਹ ਵਾਹ, ਚੱਲ ਠੀਕ ਆ, ਮੈਂ ਤਾਂ ਜਾਨੀ ਆ।
ਨਹੀਂ, ਉਹ ਤਾਂ ਮੈਨੂੰ ਪਤਾ ਵੀ ਤੈਨੂੰ ਪਿਆਰ ਆ ਅਗਲਾ ਇਸ ਘਰ ਨਾਲ।
ਮੈਂ ਤੇਰਾ ਕਰਕੇ ਆ ਗਈ, ਮੈਂ ਕਾਹਨੂੰ ਆਉਂਦੀ ਸੀ। ਨਹੀਂ ਮੈਂ ਤਾਂ ਦੇਖੇ ਸੀ, ਦੋ ਦਿਨਾਂ ਬਾਅਦ ਆਈ ਸੀ। ਮੈਂ ਕਿਹਾ ਚੱਲ ਮੈਂ ਪਤਾ ਲੈ ਕੇ ਆਉਣੀ ਵੀ ਦੋ ਦਿਨ ਹੋ ਗਏ।
ਨਹੀਂ, ਦੋ ਦਿਨਾਂ ਬਾਅਦ ਤਾਂ ਕਾਹਨੂੰ ਆਏ ਸੀ ਪੰਮੀ, ਤੈਨੂੰ ਭੁਲੇਖਾ ਪੈ ਗਿਆ।
ਹਾਂ,
ਉਹ ਤਾਂ ਦੂਜੇ ਦਿਨ ਹੀ ਮੁੜ ਆਏ ਸੀਗੇ ਉਹ।
ਅੱਛਾ ਦੂਜੇ ਦਿਨ ਆ ਗਏ।
ਹਾਂ, ਦਾਖਲ ਕਰ ਲਈ ਸੀ ਉਹ।
ਨਹੀਂ ਏਡਾ ਕੀ ਉਹਦਾ ਗੋਲਾ ਵੱਜ ਗਿਆ, ਦਾਖਲ ਕਰ ਲਈ। ਲੈ ਦਾਖਲ ਕਰ ਲਈ, ਮਾਖਰ ਕਰਦੀ ਤੁਰੀ ਫਿਰਦੀ ਆ।
ਹੋਰ ਤੈਨੂੰ ਵਹਿਮ ਪੈ ਗਿਆ ਐਵੇਂ।
ਕੀ ਹੋਇਆ ਉਹਨੂੰ?
ਨਹੀਂ, ਕੁਛ ਨਹੀਂ ਹੋਇਆ ਹੈਗਾ, ਐਂ ਤਾਂ ਉਹਦਾ ਬਲੱਡ ਜਿਹਾ ਵੱਧ ਗਿਆ ਸੀਗਾ।
ਨਹੀਂ ਕਿਧਰੇ ਨਹੀਂ ਬਲੱਡ ਪਤਾ, ਤੈਨੂੰ ਬੁੱਧੂ ਬਣਾਉਂਦੇ ਨੇ ਮੈਨੂੰ ਤਾਂ ਲੱਗਦਾ। ਹਾਂ ਨਹੀਂ ਤੁਹਾਡੇ ਛੋਟੇ ਨੂੰ ਸ਼ਰਮ ਨਹੀਂ ਆਉਂਦੀ ਹੈਂ, ਆ ਕੇ ਆਪਦਾ ਟੱਬਰ ਸਾਂਭੇ।
ਚਲ ਕੋਈ ਨਾ।
ਉਹ ਤੇਰਾ ਕਿਉਂ ਕਲੇਸ਼ ਪਵਾਇਆ?
ਨਹੀਂ ਹੋਰ ਉਹਨੂੰ ਤਾਂ ਆਪ ਆਏ ਹੋਏ ਬਸ ਛੇ ਮਹੀਨੇ ਹੋ ਗਏ ਗਏ ਨੂੰ ਕੰਜਰ ਨੂੰ, ਆਏ ਨਹੀਂ ਵੀ ਮੁੜਿਆ ਆਵਾਂ।
ਹਾਂ, ਉਹ ਤੇਰਾ ਕਿਉਂ ਕਲੇਸ਼ ਪਵਾਇਆ? ਆਪਦਾ ਤੂੰ ਘਰੇ ਤੂੰ ਬਸੇ ਰਸੇ, ਆਪਦਾ ਉਹ ਬਸਣ ਰਸਣਾ, ਜਾਂ ਭਾਈ ਆਪਦੀ ਨਾਲ ਲੈ ਜੇ।
ਹੋਰ
ਹਾਂ ਹਾਂ, ਇੱਥੇ ਸਿਆਪੇ ਪਾਉਣ ਤੁਰੀ ਫਿਰਦੀ ਆ।
ਉਹੀ ਤਾਂ ਗੱਲ ਹੈਗੀ।
ਇੱਕ ਸੋਹਣੀ ਆ ਭੋਰਾ, ਤਾਂ ਹੀ ਤਾਂ ਮਾਣ ਕਰਦੀ ਆ।
ਹੋਰ ਪਹਿਲਾਂ ਆਇਆ ਸੀ ਚਾਰ ਸਾਲਾਂ ਬਾਅਦ, ਦੋ ਮਹੀਨੇ ਪਹਿਲਾਂ ਲਾ ਕੇ ਗਿਆਗਾ ਆ, ਹੁਣ ਛੇ ਮਹੀਨੇ ਹੋ ਗਏ, ਹੁਣ ਤਾਂ ਥੋੜਾ ਟਾਈਮ ਹੀ ਹੋਇਆ ਗਿਆ ਇਹਨੂੰ ਤਾਂ।
ਹਾਂ ਲੈ ਮੈਂ ਤਾਂ ਆਪ ਕਹਿਣੀ ਚੁੱਪ ਕਰਕੇ ਚਰਨੋਂ ਕਿਨਾਰਾ ਕਰ ਲਾ, ਨਹੀਂ ਵਧੀਆ ਰਹੇਂਗੀ।
ਹੋਰ
ਹੈਂ ਚੁੱਪ ਕਰਕੇ ਨਿਕਲ ਜਾ, ਦੋ ਲਾਇਆ ਚਾਰ ਦਿਨ ਪੇਕੀ ਬਹਾਨੇ ਨਾਲ।
ਹੂੰ,
ਤੈਨੂੰ ਤਾਂ ਸਾਰਾ ਦਿਨ ਛੰਨੀਆਂ 'ਚ ਹੀ ਰੋਲੀ ਰੱਖਦੇ ਨੇ। ਤੈਨੂੰ ਕਿਹੜਾ ਜਾਨੀਆਂ ਜਵਾਕ ਗਲੀਆਂ 'ਚ ਫਿਰਦੇ ਹੋਣਗੇ, ਭਾਲਦੇ, ਕਹਿੰਦੇ ਹੋਣਗੇ ਸਾਡੀ ਮਾਂ ਪਤਾ ਨਹੀਂ ਕਿੱਧਰ ਭੱਗ ਗਈ।
ਚਰਨੋ
ਹੋਰ
ਨਹੀਂ ਚੰਗਾ ਨਹੀਂ ਪੰਮੀਏ, ਮੈਂ ਵੀ ਨਹਾਉਣੀ ਆਗੀ, ਗਰਮੀ ਬਾਹਲੀ ਹੋਈ ਪਈ ਆ।
ਨਾਲ ਆ ਭੈਣੇ ਨਾਲ।
ਹੋਰ ਕੋਈ ਨਾ, ਕੋਈ ਨਾ, ਕਰੂੰਗੀ ਗੌਰ।
ਨਹੀਂ ਮੇਰੀ ਗੱਲ ਤੇ ਗੌਰ ਕਰੀ। ਆਹੋ ਆਹੋ।
ਆਹੋ, ਮੇਰੇ ਪਿਓ ਦੀ ਰੰਨ ਸੌਕਣ ਕਿਵੇਂ ਆਉਂਦੀ ਆ ਉਂਗਲਾਂ ਲਾਉਣ। ਨਹੀਂ ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ, ਜਿਵੇਂ ਵਿਹਲ ਵੀ ਹੁੰਦੀ ਆ ਘਰੋਂ, ਜਮੀ ਨਹੀਂ ਸ਼ਰਮ ਮੰਨਦੀ ਮੇਰੇ ਬਾਪ ਦੀ ਰੰਨ। ਕੀ ਇਹਨੇ ਦੁਖੀ ਕਰਿਆ ਇਹਨਾਂ ਨੇ ਸੌਕਣਾਂ ਨੇ। ਇੱਕ ਉਹੀ ਗੱਲ, ਮਾੜੇ ਤਾਂ ਆਪਦੇ ਨੇ ਗੇ ਚੌਰੇ। ਜੇ ਉਹਨੂੰ ਲੈ ਕੇ ਗਿਆ ਕੰਜਰ ਤਾਂ ਗੱਲਾਂ ਬਣੀਆਂ ਵੀ ਕੰਜਰਾ ਤੂੰ ਮੈਨੂੰ ਕਹਿ ਦਿੰਦਾ, ਮੈਂ ਵਗ ਜਾਂਦੀ, ਮੈਂ ਕਿਹੜਾ ਮਰ ਗਈ ਸੀਗੀ।
ਓਹ ਹਾਏ, ਕਿਵੇਂ ਤਵਾੜ ਪੈਂਦਾਗਾ, ਧੁੱਪੇ ਨਿਕਲਣ ਨੂੰ ਤਾਂ ਜੀ ਨਹੀਂ ਕਰਦਾ ਹੈਗਾ। ਚਲ ਨਹਾ ਤਾਂ ਲੈ, ਦੋ ਦੋ ਵਾਰੀ ਨਹਾਉਣ ਵਾਲੀ, ਚਾਰ ਚਾਰ ਨਹਾਉਣ ਵਾਲੀ, ਇੱਕ ਵਾਰੀ ਵੀ ਨੀ ਨਹਾਤੀ ਤੂੰ ਤਾਂ ਅੱਜ। ਹਾਏ ਹਾਏ,
ਨੀ ਚਰਨੋ,
ਚੱਲ ਕੀ ਮੇਰੇ ਬਾਪ ਦੀ ਰੰਨ ਨੂੰ ਹੋਇਆਗਾ ਹੁਣ? ਚਰਨੋਂ ਬਿਨਾਂ ਬਾਹਾਂ ਆਕੜ ਗਈਆਂ ਤੇਰੀਆਂ।
ਨੀ ਆ ਜਾ, ਨੀ ਚਾਹ ਪੀ ਲੈ ਭੈਣੇ।
ਨੀ ਲੋੜ ਨਹੀਂ ਨੀ ਮੈਨੂੰ ਤੇਰਾ ਡੋਕਾ ਦੀ।
ਨੀ ਆ ਜਾ, ਆ ਜਾ, ਕਿਉਂ ਲੜਦੇ ਨੇ ਲੋਕਾਂ ਪਿੱਛੇ? ਆ ਜਾ, ਚਾਹ ਬਣਾ ਰੱਖੀ ਮੈਂ, ਆ ਜਾ ਪੀ ਲੈ, ਬਹਿ ਜਾ। ਨੀ ਲੜਿਆ ਨਾ ਕਰ, ਲੋਕ ਤਾਂ ਆਪਣਾ ਘਰ ਪੱਟਣ ਨੂੰ ਫਿਰਦੇ ਨੇ।
ਨੀ ਮੈਂ ਨਹੀਂ ਪੀਣੀ ਭੈਣੇ ਚਾਹ, ਤੂੰ ਹੀ ਤੱਤੀ ਕਰਕੇ ਪੀ ਲੈ ਦੋ ਚਾਰ ਵਾਰੀ।
ਹਾਏ, ਮੈਂ ਤਾਂ ਪੀ ਲਈ ਭੈਣੇ, ਮੈਂ ਤੇਰੇ ਵਾਸਤੇ ਵੀ ਰੱਖਤੀ ਸੀ, ਮੈਂ ਚੱਲ ਉੱਠੂਗੀ ਉਦੋਂ ਪੀ ਲੂਗੀ।
ਨਾ ਮੈਨੂੰ ਨਹੀਂ ਲੋੜ ਹੈਗੀ ਚਾਹ ਦੀ ਤੇਰੀ।
ਨੀ ਚਰਨੋ, ਇੰਨਾ ਗੁੱਸਾ ਨਾ ਕਰਿਆ ਕਰ।
ਮੇਰੇ ਹੱਥ ਕੰਮ ਕਰਦੇ ਆ, ਮੈਂ ਆਪੇ ਕਰਕੇ ਪੀ ਲੂੰਗੀ।
ਹਾਏ, ਹੱਥ ਤਾਂ ਤੇਰੇ ਕੰਮ ਕਰਦੇ ਨੇ, ਮੈਂ ਕਿਹੜਾ ਕਹਿੰਦੀ ਆ ਵੀ ਤੂੰ ਬਹਿ ਗਈ, ਪਰ ਹੁਣ ਮੈਂ ਬਣਾ ਰੱਖੀ ਐ।
ਹਾਂ, ਕੀ ਪਤਾ ਕੀ ਲੈ ਕੇ ਆਏ ਹੋਵੋਗੇ, ਕੀ ਪਾ ਕੇ ਦਵੋਗੇ ਮੈਨੂੰ ਚਾਹ 'ਚ।
ਹਾਏ ਨੀ ਤੈਨੂੰ, ਨੀ ਤੈਨੂੰ ਮੈਂ ਹੀ ਜੀ ਲੱਗਦੀ ਆ ਚਰਨੋ?
ਤੁਸੀਂ ਤਾਂ ਮੈਨੂੰ ਮਾਰਨ ਨੂੰ ਫਿਰਦੇ ਹੋ। ਹੋਰ ਕੀ ਆ?
ਦੱਸ, ਮੈਂ ਤੈਨੂੰ ਨਹੀਂ ਜੀ ਲੱਗਦੀ ਆ? ਨੀ ਭੈਣੇ, ਮੈਂ ਅੱਜ ਤੱਕ ਜਦੋਂ ਇਹੀ ਜਿਹਾ ਕੁਛ ਕਰਿਆ ਨੀ, ਹੁਣ ਕੀ ਕਰੂੰਗੀ?
ਹਾਂ, ਸਭ ਪਤਾ ਤੇਰੀਆਂ ਚਲਾਕੀਆਂ ਦਾ। ਨਾ ਆਪਣੀਆਂ ਸੰਨੀਆਂ ਸੁੰਨੀਆਂ ਕਰ ਲੈ, ਮੈਥੋਂ ਕੁਛ ਨਹੀਂ ਹੋਣਾ, ਸਮਝ ਗਈ?
ਹਾਏ ਨੀ, ਨੀ ਕੋਈ ਗੱਲ ਨੀ, ਮੈਂ ਕਰ ਲੂੰਗੀ ਸੰਨਿਆ ਤਾਂ ਮੈਂ ਕਰ ਲੂੰ।
ਹਾਂ, ਮੈਂ ਤਾਂ ਨਹਾਉਣੀ ਆ, ਨਹਾਉਂਦੀ ਹੁਣ। ਹਾਂ,
ਨਾ ਲਾ, ਚੱਲ ਕੋਈ ਗੱਲ ਨੀ, ਨਾ ਕੇ ਪੀ ਲਈ ਚਾਹ, ਗੁੱਸਾ ਨਾ ਕਰਿਆ ਕਰ ਇੰਨਾ। ਲੋਕਾਂ ਦਾ ਕੀ ਹੈ, ਲੜਾ ਕੇ ਫੂ ਜਾਂਦੇ ਨੇ।
ਨੀ ਚਰਨੋਂ ਘਰੇ ਆ? ਨੀ ਚਰਨੋਂ।
ਨਹੀਂ ਹਾਂ, ਨਹੀਂ ਆ ਜਾ ਸਵਰਨ, ਕਿਵੇਂ ਭੈਣੇ?
ਠੀਕ ਆ ਭੈਣੇ, ਵਧੀਆ, ਤੂੰ ਦੱਸ ਕੀ ਹਾਲ?
ਠੀਕ ਆ, ਵਧੀਆ, ਹੋਰ ਦੱਸ।
ਹਾਂ ਹਾਂ ਵਧੀਆ। ਨਹਾਉਣ ਚੱਲੀ ਸੀ ਹੈ?
ਹੂੰ, ਨਹੀਂ ਹਾਂ, ਨਹਾਉਂਦੀ ਸੀਗੀ।
ਅੱਛਾ, ਮੈਂ ਤਾਂ ਉਹ ਕੰਮ ਆਈ ਸੀ ਮਾੜਾ ਜਿਹਾ ਤੁਹਾਡੇ ਘਰੇ।
ਕਿਵੇਂ?
ਨਹੀਂ, ਤੁਹਾਡਾ ਮੋਟਰਸਾਈਕਲ ਹੈਗਾ ਘਰੇ?
ਉਹ ਤੇਰਾ ਬਾਈ ਉੱਥੇ ਪਿਆ ਗਾ, ਉਹਨੂੰ ਪੁੱਛ।
ਚੱਲ ਮੈਂ ਉਹਨੂੰ ਪੁੱਛਦੀ ਆ। ਸਾਡੇ ਵਾਲੇ 'ਚ ਨਾ ਤੇਲ ਨਹੀਂ ਹੈਗਾ, ਜਵਾਕ ਜਿਹਾ ਲੈ ਜਾਂਦੇ ਨੇ, ਮਰ ਜਾਣੇ, ਮੁਕਾ ਕੇ ਖੜਾ ਦਿੰਦੇ ਨੇ ਤੇਲ ਨੂੰ।
ਹਾਂ, ਅੱਛਾ।
ਹੋਰ ਨਹੀਂ, ਉਹ ਤੈਨੂੰ ਪਤਾ ਹੀ ਹੈਗਾ। ਮੈਂ ਮਾੜਾ ਜਿਹਾ ਮੇਰੀ ਭੈਣ ਕੋਲ ਜਾ ਕੇ ਆਉਣਾ ਸੀਗਾ, ਫੋਨ ਤੇ ਫੋਨ ਕਰੀ ਜਾਂਦੀ ਆ, ਮੈਂ ਕਿਹਾ ਚੱਲ ਜਾਣ ਆਉਣ ਕਰਕੇ ਮੁੜੋ।
ਨਹੀਂ ਚੱਲ ਕੋਈ ਨਾ, ਉਹ ਕਿਹੜਾ ਥੱਕਦਾ ਗਾ, ਉਹ ਲੈ ਜਾਓ।
ਚੱਲ ਮੈਂ ਪੁੱਛਦੀ ਆ ਬਾਈ ਨੂੰ ਫਿਰ।
ਤੇ ਚੱਲ ਤੂੰ ਬਹਿ ਜਾ, ਚਾਹ ਚੂਹ ਪੀ ਲੈ ਹਨਾ, ਮੈਂ ਨਹਾ ਕੇ ਆਉਣੀ ਆ ਮਾੜਾ ਜਿਹਾ।
ਨਾ ਨਾ, ਚਾਹ ਤਾਂ ਬਸ, ਤੂੰ ਨਾ ਆਇਆ ਕੋਈ ਨਾ, ਮੈਂ ਮੋਟਰਸਾਈਕਲ ਪੁੱਛਦੀ ਆ ਬਾਈ ਨੂੰ ਫਿਰ।
ਹਾਂ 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 ਹਾਂ, ਕੋਈ ਨੀ।
ਚੰਗਾ।
ਮੇਰੇ ਬਾਪ ਦੀਆਂ ਰੰਨਾਂ ਐ ਕਰਦੀਆਂ ਨੇ ਜਿਵੇਂ ਸਾਡੇ ਘਰੇ ਪੈਟਰੋਲ ਪੰਪ ਲਾਇਆ ਹੁੰਦਾਗਾ। ਬਹਾਨੇ ਤਾਂ ਦੇਖ ਕਹੇ ਜਿਹੇ ਲੈ ਕੇ ਆਉਂਦੀਆਂ ਨੇ। ਪਹਿਲਾਂ ਤਾਂ ਸੌਕਣ ਉਹ ਆਈ ਆ ਗਈ, ਹੁਣ ਸੌਕਣ ਇਹ ਬਹਾਨੇ ਨਾਲ ਆਈ ਆ। ਆਈ ਤਾਂ ਇਹ ਲੁੱਟੀਆਂ ਲਾਉਣੀ ਆ, ਦੇਖੀ ਜਾਈ ਕਰ। ਸੌਕਣਾ ਨੇ ਸਾਡਾ ਘਰ ਨੂੰ ਨਾ ਆਡਾ ਤਾਂ ਰੱਖਿਆਗਾ। ਇਹ ਤਾਂ ਸੌਕਣਾ ਉਦੋਂ ਸਾਹ ਲੈਣੀ ਆ ਜਦੋਂ ਸਾਡਾ ਘਰ ਜਮਾ ਪੱਟ ਤਾ, ਜਾੜਤਾ ਇਹਨਾਂ ਨੇ। ਕੀ ਦੁਖੀ ਕਰ ਰੱਖਿਆ ਸੌਕਣਾ। ਨਾਲਾ ਨਹੀਂ ਤੂੰ ਤਾਂ ਚੱਲ।
ਹੋਰ ਭੈਣੇ ਕਿਵੇਂ ਆ?
ਵਧੀਆ ਸਵਰਨ, ਆ ਜਾ, ਬਹਿ ਜਾ।
ਬੈਠੀ।
ਹੋਰ ਸਭ ਠੀਕ ਸੀ ਘਰੇ?
ਹਾਂ ਹਾਂ ਠੀਕ ਆ। ਬਾਈ ਅੰਦਰ ਪਿਆ?
ਨਾ, ਉਹ ਤਾਂ ਸੰਨੀਆਂ ਲਾਉਣ ਗਿਆ ਹੋਇਆ ਮੱਝਾਂ ਨੂੰ।
ਸੁੰਨੀ ਲਾਉਣਗੇ?
ਹਾਂ,
ਉਹ ਚਰਨੋਂ ਤਾਂ ਕਹਿੰਦੇ ਅੰਦਰ ਪਿਆ।
ਉਹਨੂੰ ਕੀ ਪਤਾ, ਉਹ ਤਾਂ ਅੱਜ ਰੁੱਸੀ ਹੋਈ ਸੀਗੀ ਸਵੇਰ ਦੀ।
ਅੱਛਾ, ਨਹੀਂ, ਇਹਨੂੰ ਕੀ ਹੋਇਆ ਨਹਾਉਣ ਨੂੰ?
ਆਹੋ।
ਲੈ ਨਹਾਉਣ ਵਾਲੀ ਜੇ ਚੱਲੀ ਆ ਕੱਪੜੇ ਚੱਕ ਕੇ, ਕੰਮ ਕੋਈ ਕਰਦੀ ਨਹੀਂ ਹੈਗੀ ਇਹ।
ਨਹੀਂ ਬਸ ਭੈਣੇ, ਕੀ ਕੇ ਦੱਸੀਏ, ਬਸ ਚੁੱਪੇ ਭਲੀ ਐ।
ਸਹੀ ਗੱਲ ਆ। ਨਾਲੇ ਆ ਤੁਹਾਡੇ ਤੜਕੇ ਜੇ ਕੀ ਹੋਈ ਜਾਂਦਾ ਸੀ, ਬਾਹਲੀ ਚੀਂਗ ਚੰਘਾੜਾ ਪਈ ਜਾਂਦਾ ਸੀ।
ਨਹੀਂ ਕੁਛ ਨਹੀਂ, ਤੈਨੂੰ ਪਤਾ ਹੀ ਹੈ ਸਾਡਾ ਤਾਂ ਰੋਜ਼ ਦਾ ਹੀ ਰੰਡੀ ਰੰਨਾ ਰਹਿੰਦਾ, ਕਦੇ ਕਿਸੇ ਗੱਲ ਤੇ ਕਦੇ ਕਿਸੇ ਗੱਲ ਤੇ ਭੈਣੇ।
ਸਹੀ ਗੱਲ ਆ। ਉਹ ਸਾਡੇ ਨਾਲ ਲੰਘਿਆ ਜਾਂਦਾ ਸੀ, ਕਹਿੰਦਾ ਚਰਨੋਂ ਤੇ ਕਹਿੰਦਾ ਚਰਨੋਂ ਦੀ ਛੋਟੀ ਦਰਾਣੀ, ਕਹਿੰਦਾ ਇੱਕ ਦੂਜੇ ਦੇ ਲੜਾਈ ਕਰ ਕਰਕੇ ਗਲ ਵੱਢਣ ਤੇ ਜਾਣ ਕਹਿੰਦਾ।
ਹੂੰ ਨਹੀਂ ਇੰਨਾ ਵੀ ਨਹੀਂ ਲੜਦੀਆਂ ਦੀ ਨਹੀਂ, ਉਹੀ ਲਾ ਕੇ ਆਉਣੇ ਲੁੱਟੀਆਂ।
ਨਹੀਂ, ਮੈਨੂੰ ਨਹੀਂ ਪਤਾ, ਤੁਹਾਡਾ ਗੇਟ ਨਹੀਂ, ਗੇਟ ਤੁਹਾਡਾ ਖੁੱਲਾ ਪਿਆ ਸੀ, ਦੇਖ ਕੇ ਗਿਆ ਉਹ।
ਨਹੀਂ ਉਹੀ ਭੁਲੇਖਾ ਪੈ ਗਿਆ ਹੁਣ, ਇੰਨਾ ਕਿ ਅਸੀਂ ਨੇ ਜੁੱਧ ਲਾ ਰੱਖਿਆ ਸੀਗਾ, ਇੰਨਾ ਕਿ ਤਾਂ ਅਸੀਂ ਬੋਲਦੀਆਂ ਰਹਿੰਦੀਆਂ ਦੋਨੇ ਦਰਾਣੀਆਂ ਜਠਾਣੀਆਂ।
ਨਹੀਂ ਭੈਣੇ, ਬੋਲਦੀਆਂ ਤਾਂ ਰਹਿਣੀ ਹੋ। ਚੱਲ ਤੁਸੀਂ ਆਪਦੇ ਅੰਦਰ ਗੇਟ ਗੁੱਟ ਲਾ ਕੇ ਲੜ ਲਿਆ ਕਰੋ, ਬਾਹਰ ਤਾਂ ਲੋਕਾਂ ਨੂੰ ਨਾ ਜਲੂਸ ਦਿਖਾਇਆ ਕਰੋ। ਚਾਰ ਆਲਾ ਨਾਲ ਜੁੜ ਕੇ ਹੋਰ ਦੱਸਦਾ ਹੁੰਦਾਗਾ।
ਨਹੀਂ ਉਹੀ ਲੋਕ ਤਾਂ ਸਾਡੇ ਗੱਲਾਂ ਬਣਾਉਂਦੇ ਨੇ ਬਿਨਾਂ ਮਤਲਬ ਤੋਂ।
ਨਹੀਂ ਚੱਲ ਹੁਣ ਮੈਂ ਕੀ ਕਰਾਂ, ਮੈਂ ਤਾਂ ਮੋਟਰਸਾਈਕਲ ਪੁੱਛਣ ਆਈ ਸੀਗੀ ਵੀ।
ਭੈਣੇ ਮੋਟਰਸਾਈਕਲ ਦਾ ਪਤਾ ਨਹੀਂ ਆ ਹਵਾ ਨਿਕਲੀ ਪਈ ਸਾਡੇ ਮੋਟਰਸਾਈਕਲ ਦੀ ਤਾਂ।
ਹਾਏ ਨੀ,
ਹੋਰ ਲੈ ਕੇ ਨਹੀਂ ਗਿਆ ਹੈਗਾ।
ਕੀ ਬਣੂ ਹੁਣ? ਬੂਆ ਕਿਹਦਾ ਮੰਗੂਗੀ? ਸਾਡੇ ਵਾਲੇ ਚ ਤੇਲ ਨਹੀਂ ਹੈਗਾ ਮਚਾਉਣੇ ਚ, ਉਹਨਾਂ ਨੇ ਮੁਕਾਤਾ ਜਵਾਕਾਂ ਜਿਹੇ ਨੇ।
ਨਾ ਭੈਣੇ, ਸਾਡੇ ਵਾਲ ਤਾਂ ਹਵਾ ਨਿਕਲੀ ਪਈ ਹੈ।
ਚੱਲ ਨਹੀਂ, ਮੈਂ ਤਾਂ ਜਾਣੀ ਆ ਫਿਰ ਭੈਣੇ, ਹੋਰ ਕੀ ਕਰੂੰਗੀ ਹੁਣ, ਕਿਸੇ ਦਾ ਹੋਰ ਮੰਗਿਆ ਆਉਣੀ ਹੈਗੀ।
ਆ ਹੋਰ ਮੰਗ ਲਾ ਕਿਸੇ ਦਾ।
ਚੱਲ ਨੀ, ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਮੈਂ ਤਾਂ ਉਹੀ ਕਹਿਤਾ, ਉਹ ਸਾਡੇ ਨਾਲ ਲੰਘਿਆ ਜਾਂਦਾ ਸੀ ਤਾਂ ਗੱਲ ਕਰਤੀ।
ਨਹੀਂ ਉਹੀ ਲਾਉਂਦਾ ਹੋਣਾ ਚਾਰ ਉਂਗਲੀਆਂ ਜਾ ਕੇ ਬਿਨਾਂ ਮਤਲਬ ਤੋਂ।
ਨਹੀਂ ਚੰਗਾ ਭੈਣੇ, ਤੁਹਾਨੂੰ ਤਾਂ ਜੇ ਫਾਇਦੇ ਦੀ ਕਹਦੇ ਤਾਂ ਵੀ ਤੁਸੀਂ ਤਾਂ ਕੋਈ ਫਾਇਦਾ ਮੰਨਣਾ ਹੈ, ਜੇ ਨਾ ਕਹੇ ਤਾਂ ਵੀ ਵਾਹ, ਅਸੀਂ ਕੀ ਲੈਣਾ।
ਲੈ ਹੁਣ ਚੰਗੀ ਭਲੀ ਮੇਰੇ ਪਿਓ ਦੀ ਰੰਨ ਇਹ ਆ ਗਈ ਬਿਨਾਂ ਮਤਲਬ ਤੋਂ ਮੋਟਰਸਾਈਕਲ ਦੇ ਬਹਾਨੇ। ਕਿਹੜਾ ਮੋਟਰਸਾਈਕਲ? ਇਹ ਤਾਂ ਇਹ ਦੇਖਣਾ ਹੀ ਹੋਣੀ ਵੀ ਦੇਖਾਂ ਦਰਾਣੇ ਠਾਣੇ ਲੜੀ ਤਾਂ ਨਹੀਂ ਜਾਂਦੀਆਂ। ਮੇਰੇ ਪਿਓ ਦੀ ਰੰਨਾਂ ਨੇ ਲਹੂਏ ਪੀ ਛੱਡਿਆ, ਪਤਾ ਨਹੀਂ ਕੀ ਸਾਡੇ ਘਰੇ ਮੰਗਦੀਆਂ ਨੇ ਇਹ, ਕਦੇ ਉਧਰ ਦੀ ਠੂ ਉਧਰ ਦੀ ਠੂ, ਇਹ ਨਹੀਂ ਦਮ ਲੈਂਦੀਆਂ ਹੈਗੀਆਂ। ਤਾਂ ਅਸੀਂ ਜਾਈਏ ਨਾ ਕਰੀਏ ਕਿਸੇ ਦੇ ਘਰੇ, ਅਸੀਂ ਤਾਂ ਕਦੇ ਕਿਸੇ ਦੇ ਘਰੇ ਲੱਤ ਨਹੀਂ ਦਿੱਤੀ ਜਾ ਕੇ, ਪਤਾ ਨਹੀਂ ਸਾਡਾ ਹੀ ਘਰ ਥਿਆਰਿਆ ਲੋਕਾਂ ਨੂੰ। ਮੈਂ ਕਹਿੰਦੀ ਮੇਰਾ ਬੰਦਾ ਲੰਘਾ ਜਾਂਦੀ ਝੋਦੀ ਬਣੀ ਬੰਦੇ ਦੀ।
ਆ ਗਿਆ ਬਾਈ। ਬਾਈ, ਤੁਹਾਡਾ ਮੋਟਰਸਾਈਕਲ ਲੈਣ ਆਈ ਸੀ, ਉਹ ਭੈਣ ਕਹਿੰਦੀ ਕਿ ਹਵਾ ਨਹੀਂ ਹੈਗੀ, ਸਾਡੇ ਵਾਲੇ ਚ ਤੇਲ ਮੁੱਕਿਆ ਪਿਆ ਸੀਗਾ।
ਆ ਫਿਰ ਹੈ ਨਹੀਂ ਗਏ, ਉਹ ਪੈਂਚਰ ਹੋਇਆ ਪਿਆ।
ਮਾੜਾ ਜਿਹਾ ਹਵਾ ਭਰਾ ਕੇ ਦੇ ਦੇ, ਤੇਲ ਹੋਊਗਾ ਫਿਰ ਤੇਲ ਦੀ ਬੋਤਲ ਦੇ ਦੋ।
ਮੁੰਡੇ ਨੂੰ ਭੇਜ ਦੀ, ਲੈ ਜਾਣਗੇ।
ਚੰਗਾ ਚੱਲ।
ਸਰੀ ਪੈ ਇਹਨਾਂ ਦਾ ਵੀ, ਇੱਕ ਆ ਜਾਂਦੀ ਇੱਕ ਵਗ ਜਾਂਦੀ ਆ। ਸਾਡੇ ਘਰ ਨੂੰ ਤਾਂ ਵਾਢਾ ਲਾ ਰੱਖਿਆ ਇਹਨਾਂ ਨੇ, ਵਾਢਾ ਨਹੀਂ ਲਾ ਰੱਖਿਆ। ਭਾਬੀ ਲੈ ਕਰਿਆ ਸੰਨੀ ਤਾਂ ਕਿੱਡੀ ਕੁ ਵੱਡੀ ਗੱਲ ਆ, ਸੰਨੀ ਸੁੰਨੀ ਸੰਨੀ ਸੰਨੀ ਵੱਡਾ ਕੰਮ ਕਰੀ ਬੈਠੇ ਆ।
ਲਾਇਆ ਨਹੀਂ ਸੰਨੀ ਭਾਈ? ਚਲੋ ਕੋਈ ਨੀ।
ਦੇਖੀ ਆ ਕੀ ਲੈਣ ਆਈ ਸੀਗੀ
ਇਹ ਤਾਂ ਭਾਈ ਤੁਹਾਨੂੰ ਦੱਸੀ ਤਾਂ ਜਾਂਦੀ ਸੀ, ਕਹਿੰਦੀ ਮੋਟਰਸਾਈਕਲ ਦੇ ਦਿਓ। ਮੈਂ ਸਾਡੇ ਮੋਟਰਸਾਈਕਲ ਤਾਂ ਹਵਾ ਨਿਕਲੀ ਪਈ ਆ।
ਮੋਟਰ ਮੋਟਰਸਾਈਕਲ ਦਾ ਤਾਂ ਭਾਬੀ ਜੀ ਇਹਨਾਂ ਨੂੰ ਬਹਾਨਾ ਹੈ। ਇਹ ਤਾਂ ਆਪਣਾ ਘਰ ਪਾੜਨ ਨੂੰ ਫਿਰਦੀਆਂ ਨੇ। ਇੱਕ ਉਹ ਪਹਿਲਾਂ ਆ ਕੇ ਖੜੀ ਹੈ, ਪਤਾ ਨਹੀਂ ਕੀ ਵੀਰੋ, ਤੇ ਇੱਕ ਆਹ ਆ ਗਈ,
ਨਹੀਂ ਭਾਜੀ, ਵੀਰੋ ਨਹੀਂ, ਉਹਦਾ ਨਾਂ ਤਾਂ ਪੰਮੀ ਐ।
ਪਤਾ ਨਹੀਂ ਕੀ ਨਾਮ ਆ। ਤਿੰਨ ਚਾਰ ਜਾਣੀਆਂ ਨੇ ਇਹ, ਮੈਨੂੰ ਇਹਨਾਂ ਦੇ ਨਾਂ ਦਾ ਨਹੀਂ ਪਤਾ ਲੱਗਦਾ।
ਆਹੋ, ਇਹਦਾ ਨਾਂ ਜੱਸੀ ਐ। ਹਾਂ,
ਦੇਖੇ ਆ ਦੇਖ, ਤਿੰਨ ਤਿੰਨ ਜਾਣੀਆਂ ਆਉਂਦੀਆਂ ਨੇ ਆ ਹੁਣ।
ਹੋਰ ਇੱਕ ਹੋ ਗਈ ਛਿੰਦਰ ਹੋ ਗਈ, ਇੱਕ ਇਹ ਹੋ ਗਈ, ਇੱਕ ਹੋ ਗਈ ਚਾਰ ਆਹ ਕੀ ਕਹਿੰਦੇ ਨੇ ਜੱਸੀ ਤੇ ਇੱਕ ਆਹ ਪੰਮੀ।
ਹਾਂ ਤੇ ਆਹੋ, ਕਈ ਜਾਣੀਆਂ ਨੇ ਇਹ, ਕਈ ਜਾਣੀਆਂ ਨੇ, ਕਈ ਜਾਣੀਆਂ।
ਹਾਂ, ਇਹ ਤਾਂ ਨਾਂ ਹੀ ਨਹੀਂ ਯਾਦ ਆਉਂਦੇ, ਵਾਰੀ ਨਾਲ ਆਉਂਦੀਆਂ ਨੇ।
ਇਹਨਾਂ ਇਹਦਾ ਗਰੁੱਪ ਬਣਿਆ ਹੋਇਆ ਇਹਨਾਂ ਦਾ ਤਾਂ, ਕੋਈ ਐ ਵੰਡ ਕੇ ਜਾਂਦੀਆਂ ਨੇ ਅੱਡੋ ਅੱਡੀ ਵੀ ਤੂੰ ਇੱਧਰ ਜਾ, ਤੂੰ ਫਲਾਨਿਆਂ ਦੇ ਜਾ। ਫਿਰ ਇਹ ਇਕੱਠੀਆਂ ਹੋ ਜਾਂਦੀਆਂ ਇੱਕ ਥਾਵੇਂ, ਫਿਰ ਪੁੱਛਦੀਆਂ ਨੇ ਵੀ ਹਾਂ ਕਿੰਨਾਂ ਦੇ ਘਰੇ ਕੀ ਹੋਇਆ ਕਿੰਨਾ।
ਸਹੀ ਗੱਲ ਹੈ।
ਕੋਈ ਲੋੜ ਨਹੀਂ, ਇੱਥੇ ਤਾਂ ਨਵੇਂ ਤੋਂ ਨਵੇਂ ਬਹਾਨੇ ਲੈ ਕੇ ਆਉਂਦੀਆਂ ਨੇ, ਇਹਨਾਂ ਨੂੰ ਝਾੜ ਦਿਆ ਕਰੋ।
ਨਾ ਮੈਂ ਭਾਜੀ ਝਾੜਦੀ।
ਦੋੜਿਆਂ ਵਾਂਗੂ ਝਾੜ ਕੇ ਰੱਖਤੀਆਂ, ਫੇਰ ਅਗਲਾ ਫੇਰ ਠੰਡੀ ਸੀਲੀ ਹੋ ਕੇ ਅਗਲਾ ਮੁੜ ਜਾ ਕਰੂ, ਠੀਕ ਹੈ?
ਹਾਂ, ਤਾਂ ਹੀ ਤਾਂ ਕਹਿੰਦੇ ਆ।
ਇੱਥੇ ਕੀ ਡਰਮ ਭਰੇ ਪਏ ਨੇ ਪੈਟਰੋਲ ਪੰਪ ਤੇ ਪੁੱਛਣ ਵਾਲਾ ਹੋਵੇ?
ਹਾਂ, ਸਹੀ ਗੱਲ ਹੈ। ਆ ਗਈਆਂ ਬਹਾਨੇ ਨਾਲ ਆਉਂਦੀਆਂ।
ਮਾਰੀ ਜਾਂਦੀਆਂ ਗੱਲਾਂ, ਬਹਾਨੇ ਤੋਂ ਬਹਾਨਾ ਲੈ ਕੇ ਆਉਂਦੀਆਂ ਨਵੇਂ ਹਜੇ ਵੀ ਆਇਆ ਵੀ
ਆਹੋ, ਕਹਿੰਦੀ ਮੇਰਾ ਖਸਮ ਲੰਘਿਆ ਜਾਂਦੇ, ਤੁਹਾਡੇ ਘਰ ਲੜਾਈ ਹੁੰਦੀ। ਮੈਂ ਕਦੋਂ ਲੰਘੀ ਲੜਾਈ ਸਾਡੇ?
ਆ ਬਸ ਇਹਨਾਂ ਨੂੰ ਤਾਂ ਭੇਤ ਹੀ ਨਾ ਦਿਓ ਕਿਸੇ ਗੱਲ ਦਾ। ਬਿਜੀ ਤਾਂ ਉਹ ਨਾਲੇ ਉੱਠ ਖੜੀ ਉਹ।
ਹਾਂ, ਉੱਠ ਕੇ ਨਹਾਉਣ ਗਈ ਐ। ਮੈਂ ਤਾਂ ਕਿਹਾ ਸੀ ਚਾਹ ਦੀ ਘੁੱਟ ਪੀ ਲੈ, ਬਣੀ ਪਈ ਐ।
ਚੱਲ ਕੋਈ ਨਹੀਂ, ਚਾਹ ਤਾਂ ਪੀ ਲਓ, ਸ਼ੁਕਰ ਹੈ ਸ਼ੁਕਰ ਹੈ ਰੱਬ ਦੇ ਘਰ ਨੂੰ ਜੇ ਨਹਾਉਣ ਬੜੀ ਆ ਤਾਂ ਮਾੜਾ ਮੋਟਾ ਹੈ ਇਹਦਾ ਅੰਦਰ ਉਬਲ ਜਾਂਦੀ, ਨਹੀਂ ਤਾਂ ਇਹ ਤਾਂ ਦੋ ਦੋ ਘੰਟਿਆਂ ਬਾਅਦ ਨਹਾਉਂਦੀ ਆ ਤਾਂ ਪਹਿਲਾਂ ਤਾਂ।
ਹਾਂ, ਕਹਿੰਦੀ ਪੀਂਦੀ ਨਹੀਂ ਹੈਗੀ। ਹਾਂ,
ਆ ਹੁਣ ਪਤਾ ਨਹੀਂ ਕਿਵੇਂ ਇਹ ਅੰਦਰ ਅੰਦਰ ਗੁੱਸੇ 'ਚ ਮੱਚੀ ਪਈ ਸੀ ਇਹ ਤਾਂ ਪੂਰੀ ਜ਼ਿਆਦੇ ਪੂਰੀ ਪੂਰੇ ਹੋਈ ਪਈ ਆ।
ਚਲ ਚਲ ਆਪੇ ਠੀਕ ਹੋ ਜੂਗੀ।
ਉਹ ਤਾਂ ਉਹ ਬੋਲਦੀ ਸੀ ਤੇਰੇ ਨਾਲ ਵਧੀਆ
ਮੈਂ ਤਾਂ ਕਿਹਾ ਸੀ ਚਾਹ ਪੀ ਲੈ, ਕਹਿੰਦੀ ਪੀਂਦੀ ਨਹੀਂ। ਮੈਂ ਚੱਲ ਨਹਾ ਕੇ ਪੀ ਲਈ।
ਹਜੇ ਵੀ।
ਹਾਂ, ਆਕੜ ਦਿਖਾਉਂਦੀ ਸੀ। ਮੈਂ ਚੱਲ ਨਹਾ ਕੇ ਪੀ ਲਈ।
ਚੱਲ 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 ਕੋਈ ਨਹੀਂ ਕੋਈ ਨਹੀਂ, ਆਪੇ ਠੀਕ ਹੋ ਜੂ।
ਚੱਲ ਕੋਈ ਨਾ, ਆਪੇ ਠੀਕ ਹੋ ਜੂਗੀ।
ਹਾਂ, ਠੰਡੀ ਹੋ ਜੂਗੀ ਨਹਾ ਨੂੰ ਕੇ। ਚੱਲ ਕੋਈ
ਹਾਂ, ਸਹੀ ਗੱਲ।
ਮੇਰੇ ਕਿਹੜਾ ਹੱਥ ਟੁੱਟਿਆ ਵੀ ਮੈਥੋਂ ਬਣਾ ਕੇ ਪੀਤੀ ਨਹੀਂ ਜਾਂਦੀ ਹੈਗੀ। ਲੈ ਸੌਕਣ ਪਈ ਆ ਸੁੱਤੀ ਮੈਨੂੰ ਲੱਗਦਾ। ਚੁੱਪ ਕਰਕੇ ਨਿਕਲ ਚੱਲ ਪੀ ਕੇ ਚਾਹ ਦੀ ਘੁੱਟ, ਪਤਾ ਨਾ ਲੱਗੇ। ਬੇੜਾ ਬੈਠੇ ਆਪੀ ਭਾਲਦੇ ਫਿਰਨਗੇ, ਨਾ ਚੌਰੇ ਨੂੰ ਲੱਗੂ ਪਤਾ ਹੁਣ।
ਨਹੀਂ, ਤਿੰਨ ਦਿਨ ਹੋ ਗਏ ਫੋਨ ਵੀ ਨਹੀਂ ਕਰਿਆ ਹੈਗਾ। ਲੈ ਮੈਂ ਹੀ ਕਰਕੇ ਦੇਖ ਲੈਂਦੀ। ਰਿੰਗ ਤਾਂ ਜਾਈ ਜਾਂਦੀ ਹੈ, ਚੱਕਦਾ ਨਹੀਂ। ਬੀਜੀ ਨਾ ਹੋਵੇ ਕਿਸੇ ਪਾਸੇ। ਮੈਂ ਚੱਕਿਆ ਹੀ ਨਹੀਂ ਹੈਗਾ।
ਅਭੀ ਕਿਹਨੂੰ ਫੋਨ ਲਾਈ ਜਾਣਾ?
ਭਾਜੀ ਲਾਉਣਾ ਕਿਹਨੂੰ ਸੀ? ਤੇਰੇ ਭਰਾ ਨੂੰ ਲਾਉਂਦੀ ਸੀ। ਤਿੰਨ ਦਿਨ ਹੋ ਗਏ ਫੋਨ ਨਹੀਂ ਆਇਆ ਸੀ ਉਹਦਾ।
ਚੱਲ ਮੈਂ ਲਾ ਕੇ ਦੇਖੂੰਗਾ।
ਹੋਰ ਲਾ ਕੇ ਦੇਖ ਲੈ, ਤਿੰਨ ਦਿਨ ਹੋ ਗਏ ਫੋਨ ਨਹੀਂ ਕਰਿਆ ਹੈਗਾ।
ਮੈਨੂੰ ਐਂ ਦੱਸ ਵੀ ਉਹਦਾ ਪਤਾ ਨਹੀਂ ਲੱਗਦਾ ਚਰਨੋਂ ਦਾ ਕਿੱਥੇ ਹੈਗੀ, ਨਾ ਤਾਂ ਮੈਂ ਉਧਰ ਕਮਰੇ 'ਚ ਆ, ਉਸ ਕਮਰੇ 'ਚ ਵੀ ਹੈ ਨਹੀਂ ਮੈਂ ਦੇਖਿਆ।
ਕੇਰਾਂ ਦਾ ਭਾਜੀ ਉਹ ਨਹਾਉਣ ਵੜ ਗਈ ਸੀ, ਫਿਰ ਹੋਰ ਗਈ ਤਾਂ ਗਈ ਕਿੱਥੇ ਗਈ?
ਕੀ ਪਤਾ ਲੱਗਦਾ ਹੁਣ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ।
ਇੱਥੇ ਹੀ ਹੋਣਾ, ਜਾਣਾ ਕਿੱਥੇ ਉਹਨੇ? ਇੱਥੇ ਹੀ ਹੋਊਗੀ ਕਿਤੇ, ਇੱਥੇ ਹੀ ਭਾਲ ਲਓ, ਦੇਖ ਲਓ। ਚਲੋ ਭਾਜੀ, ਮੈਂ ਕਹਿੰਦੀ ਆ ਉਹ ਪੰਮੀ ਕੇ ਨਾਲ ਬਾਗੀ ਹੋਵੇ, ਉਹ ਆਈ ਸੀਗੀ ਉਦੋਂ।
ਚੱਲ ਤੂੰ ਉਹਦੇ ਦੇਖਿਆ, ਮੈਂ ਫੋਨ ਫੋਨ ਲਾ ਕੇ ਦੇਖਦਾ।
ਹਾਂ, ਮੈਂ ਉਹਨੂੰ ਦੇਖਿਆ ਨਹੀਂ ਆ। ਹਾਂ, ਫੋਨ ਲਾ ਲਾ ਦੇ ਫੋਨ ਤੇ, ਇੱਥੇ ਕਿਤੇ ਬੈਠੀ ਹੋਣੀ, ਮੈਂ ਦੇਖਦੀ ਆ।
ਆਹ ਦੇਖਦਾ ਇੱਥੇ ਹੀ ਹੋਊਗੀ, ਜਾਣਾ ਤਾਂ ਉਹਨੇ ਕਿੱਥੇ ਆ। ਚੱਲ ਦੇਖਦੇ ਆ। ਫੋਨ ਵੀ ਨਹੀਂ ਲੱਗ ਰਿਹਾ ਕਿਸੇ ਪਾਸੇ ਨੂੰ। ਚੱਲ ਕੋਈ ਨੀ, ਮੈਂ ਪਤਾ ਕਰਕੇ ਦੇਖਦਾ।
ਪੂਛ ਕੇ ਨਿਕਲ ਚੱਲ ਚੱਲ ਚੱਲ। ਪਈ ਅੰਦਰ, ਉਹਨੂੰ ਕਿਹੜਾ ਪਤਾ ਲੱਗਿਆ ਗਾ।
ਨੀ ਚਰਨੋ, ਕਿੱਧਰ?
ਹਾਂ, ਕਿਵੇਂ ਮੰਮੀ?
ਠੀਕ ਆ। ਤੂੰ ਕਿੱਧਰ ਤਿਆਰ ਹੋਈ ਜਾਂਦੀ ਆ?
ਨਹੀਂ ਕਿਤੇ ਨਹੀਂ, ਮੈਂ ਤਾਂ ਮੰਮੀ ਤੇਰੇ ਕੋਲ ਗੱਲ ਆ।
ਹਾਂ।
ਮੈਨੂੰ ਤਾਂ ਤੇਰਾ ਉਹ ਗੱਲ ਜੀ ਅਸਰ ਕਰਦੀ ਮੇਰੇ ਤੇ ਤਾਂ। ਮੈਂ ਤਾਂ ਪਿੰਡ ਨੂੰ ਜਾਂਦੀ ਹਾਂ, ਚੰਗਾ।
ਅੱਛਾ, ਪਿੰਡ ਨੂੰ ਜਾਂਦੀ ਆ?
ਹਾਂ।
ਨੀ ਚੱਲ ਵਧੀਆ ਕਰਿਆ। ਨੀ ਆਹ ਚੁੰਨੀ ਤਾਂ ਨਾਲ ਦੀ ਲੈ ਲੈਂਦੀ।
ਹੋਰ ਨਹੀਂ, ਮੈਂ ਇੱਥੇ ਕੋਈ ਦੇਖ ਨਾ ਲਵੇ ਤਾਂ ਕਰਕੇ ਤੇ ਚੁੰਨੀ ਮੇਰੀ ਬੈਗ 'ਚ ਵਗ ਗਈ, ਤੇਰੇ ਵਾਲੇ ਸਹੁਰੇ ਨੂੰ ਭੇਜਤਾ ਸੀਗਾ, ਮੁੰਡੇ ਨੂੰ ਤੇਰੇ ਵਾਲੇ ਨੂੰ ਸਾਈਕਲ ਤੇ ਭੇਜਤਾ ਬੈਗ ਲੈ ਕੇ ਉੱਥੋਂ।
ਅੱਛਾ, ਬੈਗ ਲੈ ਕੇ? ਅੱਛਾ, ਰਾਹ ਚੋਂ ਫੜ ਲੇਂਗੀ।
ਹਾਂ, ਉਹਨੂੰ ਕਿਹਾ ਸੀ ਮੈਂ ਦੁਕਾਨ ਤੇ ਧਰ ਦੀ।
ਨਹੀਂ ਚੱਲ ਕੋਈ ਨਾ, ਹੁਣ ਮੁੜੀ ਨਾ, ਚਾਰ ਦਿਨ ਲਾ ਕੇ ਆਈ।
ਚਾਰ ਦਿਨ ਕੀ, ਮੈਂ ਤਾਂ ਚਾਰ ਪੰਜ ਮਹੀਨੇ ਨਹੀਂ ਮੁੜਦੀ, ਹੁਣ ਰੜਕਾ ਕਢਾ ਕੇ ਮੁੜੂੰਗੀ।
ਬਸ ਫੇਰ ਹਾਂ, ਸੇਕ ਲੱਗਣ ਦੇ।
ਹਾਂ ਚੱਲ ਤਾਂ ਵੀ ਉਹ ਪਿੱਛੇ ਨੂੰ ਗਈ।
ਮੈਂ ਨਹੀਂ ਦੱਸਦੀ ਨਹੀਂ, ਫਿਰਨ ਦੇ ਭਾਲ ਦੇ, ਮੈਂ ਕਹਾ ਤੂੰ ਜੀ ਲੱਗਣਾ ਨਹੀਂ।
ਹਾਂ ਨਹੀਂ ਚੱਲ ਭੈਣ ਬਣ ਕੇ ਦੱਸੀ ਨਾ ਚੰਗਾ।
ਹਾਂ, ਨਾ ਮੈਂ ਦੱਸਦੀ ਨੀ।
ਆਹੋ ਆ ਜੀ ਚੰਗਾ, ਤੇ ਐਂ ਕਰੀ, ਮੇਰੀ ਗੱਲ ਸੁਣ, ਜਿੱਥੋਂ ਮਰਜ਼ੀ ਆ ਪੁੱਛ ਲਈ ਵੀ ਚਰਨੋਂ ਕੇ ਜਾਣਾ, ਮੇਰੇ ਤਾਂ ਪੇਕਿਆਂ ਦੇ ਘਰੇ ਨਾ ਚੱਲਦਾ ਹੈਗਾ।
ਆਉਂਗੀ ਮੈਂ ਛਾਈਂ ਦੇ ਮੇਲੇ ਤੇ। ਆਹੋ, ਸਿੰਦਰ ਨੂੰ ਲੈ ਕੇ ਆਊਂ। ਚਰਨੋ ਨੀ, ਚੰਗਾ ਚੰਗਾ, ਕੋਈ ਨਾ, ਟੈਨਸ਼ਨ ਨਾ ਲੈ ਤੂੰ।
ਹਾਂ ਚਰਨੋਂ ਹੋਰ ਚੱਲ ਠੀਕ ਆ, ਚੰਗਾ ਭੈਣ ਬਣ ਕੇ ਆ ਜੀ।
ਚੰਗਾ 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 ਚੰਗਾ।
ਨੀ ਮੈਨੂੰ ਮਿਲਿਆ ਹੀ, ਮੈਨੂੰ ਤਾਂ ਤੇਰੀ ਵਾਲੀ ਘਾਟ ਹੀ ਰੜਕੂ ਜੀ।
ਆਹੋ, ਨਹੀਂ ਹੋਰ ਆਉਂਗੀ ਮੈਂ, ਆ ਤੁਹਾਡੇ ਤੋਂ ਰੁੱਖੀ ਆ।
ਹਾਂ ਚੱਲ ਕੋਈ ਨਾ, ਹੁਣ ਮੈਂ ਕੀ ਲੈਣਾ ਕੁਛ ਮਰਜ਼ੀ ਦੱਸੀ ਨਾ ਭੈਣ ਬਣ ਕੇ ਚੰਗਾ।
ਆਹੋ, ਮੈਂ ਨਹੀਂ ਜਾਂਦੀ ਹੁਣ ਨਾ, ਮੈਂ ਤਾਂ ਜਾਂਦੀ ਨਹੀਂ ਤੁਹਾਡੇ ਘਰ, ਮੈਨੂੰ ਕੀ ਲੋੜ ਆ।
ਚੰਗਾ ਚੰਗਾ।
ਚੱਲ ਵੀ ਪੰਮੀਏ, ਕਰ ਗਈ ਸਕੀਮ ਕੰਮ, ਹੋ ਗਈ ਪੇਕਿਆਂ ਨੂੰ ਪਤਾ ਲੱਗੂ ਹੁਣ, ਜਦੋਂ ਆਪ ਹੀ ਸੰਧੀਆਂ ਕਰਨੀਆਂ ਪਈਆਂ ਤੇ ਆਪ ਹੀ ਉਹ ਪਿੱਲੀ ਜੀ ਨੂੰ ਰਸੋਈ 'ਚ ਵੜਨਾ ਪਿਆ।